ਨਹੀਂ ਤੇਰਾ ਲਿਖਤਾ, ਤੇਰਾ ਲਿਖਦਾ ਸਫੈਦਿਆਂ ਤੇ ਨਾ ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਵੇ ਤੇਰੇ ਕਿਹੜਾ ਟਰੱਕ ਚੱਲਦੇ ਐ? ਨਿਚਲਾ ਬਹਿ ਜਾ।
ਓਏ ਆਪਣੇ ਨਾਲ ਕਿੱਥੇ ਆ?
ਪਤਾ ਨਹੀਂ ਕਿੱਧਰ ਨਿਕਲਿਆਗਾ। ਅੱਖ ਜੀ ਮਸਾਂ ਲੋਟ ਹੋਈ ਸੀ, ਹੁਣ ਫੇਰ ਚੱਕ ਲਈ ਡੌਂਡੀ ਬਾਹਰ ਨੂੰ। ਮੈਨੂੰ ਕੀ ਪਤਾ ਕਿੱਧਰ ਗਿਆ। ਤੁਸੀਂ ਕਿੱਥੋਂ ਆਏ ਹੋ? ਖੇਤੋਂ?
ਮੈਂ ਤਾਂ ਖੇਤੋਂ ਆਇਆ ਸੀਗਾ, ਉਹ ਤਾਂ ਕੋਈ ਐਡਾ ਵੀ ਨਹੀਂ ਸਾਰਾ ਹੈਗਾ ਵੀ ਮੰਨ ਲਾ ਬੰਦਾ ਖੇਤ ਜਾ ਕੇ ਕੰਮ ਤਾਂ ਕਰਾ ਦੇ ਕੋਈ।
ਨਹੀਂ, ਇੱਕ ਗੱਲ ਹੋਰ ਵੀ ਹੈ, ਹੁਣ ਲਾਂਬਾ ਵੀ ਨਹੀਂ ਆਇਆ, ਕਿੰਨੇ ਦਿਨ ਹੋ ਗਏ ਉਹਦਾ। ਮੈਂ ਤਾਂ ਰੱਬ ਦਾ ਸ਼ੁਕਰ ਮਨਾਉਣੀ ਹੈਗੀ। ਹੋਰ ਮੈਨੂੰ ਤਾਂ ਲਾਂਬਿਆਂ ਨੇ ਖਾ ਰੱਖਿਆ ਸੀਗਾ, ਰਾਹ ਜਾਂਦੀ ਨੂੰ ਰੋਕ ਲੈਂਦੀਆਂ ਸੀ ਮੈਨੂੰ।
ਕੋਈ ਨਹੀਂ, ਆ ਜਾਊਗਾ ਉਹ ਵੀ।
ਚਲੋ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ। ਬਹਿ ਜਾਓ, ਡੋਲੂ ਚ ਪਾ ਦਿੰਨੀ ਆ।
ਮੈਂ ਤਾਂ ਤਾਂ ਕਹਿੰਦਾ ਸੀਗਾ ਜੇ ਚਾਹ ਪਾਣੀ ਦੇ ਕੇ ਭੇਜ ਦੇ, ਮੈਨੂੰ ਕਾਹਨੂੰ ਆਉਣਾ ਪੈਂਦਾ ਦੁਬਾਰੇ ਖੇਤੋਂ।
ਨਾ ਬਸ ਮੈਂ ਹੁਣ ਲਿਆਉਣੀ ਹੈਗੀ।
ਲੈ ਆਪਦੇ ਹੱਥ 'ਚ ਹੀ ਹੁੰਦਾ ਸਾਰਾ ਕੁਛ। ਮੇਰੇ ਸਾਲੇ ਦੀ ਜਿਹੜੀ ਨੂੰ ਛੇੜ ਦਿੰਦਾ ਸੀ ਮੇਰੇ ਸਾਲੇ ਦੀ, ਉਹਦੀ ਕਹਿ ਜਾਂਦੀ ਧੌਲੀ ਝਾੜੀ ਧੌਲੀ ਤੂਲੀ ਦਾੜੀ ਕਿੱਥੇ ਆ? ਇੱਕ ਨਹੀਂ ਛੱਡਿਆ ਧੌਲਾ ਮੇਰੇ ਸਾਲੇ ਨੇ, ਜਮਾਂ ਬਣਾਤਾ। ਕੋਈ ਕਹਿ ਦੂ 50 ਸਾਲ ਦਾ ਬਣ ਗਿਆ ਨਾ, 25 ਦਾ ਮੁੰਡਾ ਖੁੰਡਾ ਬਣ ਗਿਆ। ਹੁਣ ਲਾਉਂਦੇ ਨਜ਼ਾਰੇ। ਉਹ ਸਾਡੇ ਵਾਲਾ ਇੱਕ ਭੈਣ ਦਾ ਜਾਂ ਪਸ਼ੂ ਜਿਹਾ, ਉਹ ਗਿੱਠ ਦੀ ਜਨਾਨੀ ਆ, ਉਹਦੇ ਥੱਲੇ ਲੱਗਿਆ ਰਹਿੰਦਾ। ਮਾੜੀ ਮਾੜੀ ਗੱਲ ਤੇ ਨਾ ਤਾਂ ਮੈਨੂੰ ਉਹ ਚਾਹ ਪਾਣੀ ਫੜਾਉਂਦੀ ਆ। ਜੇ ਮੈਂ ਕੋਈ ਬਰਾਬਰ ਬੰਝ ਕੱਟਤਾ ਫਿਰ ਝਾਕਣੀਆਂ ਨਾਲੇ। ਕਰਦਾ ਅੱਜ ਜਾ ਕੇ ਉਹਦੇ ਨਾਲ ਵੀ ਗੱਲ।
ਚੱਜ ਨਾਲ ਤਾਂ ਗਲਾਸ ਫੜਾ ਦੇ, ਸਾਰੇ ਪੈਰ ਧੋਤੇ।
ਪੈ ਗਿਆ ਬੇੜਾ ਚੌਰੇ ਦਾ। ਆਹ ਦੇਖ ਲੈ ਤੇਰਾ ਭਰਾ ਕੀ ਕਰਦਾ ਹੁੰਦਾ। ਉਹਦੇ ਤਾਂ ਕਹਿੰਦੀ ਸੀ ਅੱਡ ਕਰ ਦੇ ਇਹਨੂੰ, ਵੜਦੇ ਫਾਹਾ ਇਹਦਾ।
ਹੁਣ ਮੈਂ ਕੀ ਕਰਾਂ ਇਹਦਾ?
ਆ ਗਿਆ।
ਕੀ ਹੋਇਆ ਓਏ, ਕਿਉਂ ਬੋਲੀ ਜਾਂਦੇ ਹੋ?
ਆ ਮੂੰਹ ਕਾਲਾ ਕਿੱਥੇ ਕਰਾਇਆ ਹੁਣ ਦੁਬਾਰੇ?
ਮੂੰਹ ਕਾਲਾ ਨਾ ਕਹਿ ਇਹਨੂੰ, ਬਣ ਗਿਆ ਨਾ ਮੁੰਡਾ ਖੁੰਡਾ, ਤੇਰੇ ਨਾਲ ਛੋਟਾ ਲੱਗਦਾ।
ਚੌਰਾ ਸ਼ਰਮ ਕਰ ਲਾ ਥੋੜੀ ਘਣੀ।
ਨਾ ਮੈਨੂੰ ਸ਼ਰਮ ਕਾਹਦੀ ਆਊ? ਮੈਂ ਕਾਹਦੇ ਵਾਸਤੇ ਸ਼ਰਮ ਕਰਾਂ?
ਤੀਵੇਂ ਛੱਡਣ ਵਾਸਤੇ ਕਰਾ ਕੇ ਆਇਆ ਮੂੰਹ ਕਾਲਾ ਜਿਹੜਾ ਕਰਾ ਕੇ ਆਇਆ।
ਉਹ ਜਦੋਂ ਮੈਂ ਚਿੱਟੀ ਹੁੰਦੀ ਸੀ ਪਹਿਲਾਂ ਕਿਹੜਾ ਛੇੜਦਾ ਨਹੀਂ ਸੀ? ਮੈਂ ਤਾਂ ਛੇੜੂੰਗਾ ਬਈ।
ਫਿਰ ਹੁਣ ਤੇਰੇ ਸਮਾਰ ਕੇ ਕਰਨਗੇ ਧਾਗਾ ਤੇਰਾ, ਮੈਂ ਨੂੰ ਗੱਲ ਹੁਣ ਤਾਂ ਲੈ ਛੱਡਤਾ ਤੈਨੂੰ।
ਉਹ ਚਿੱਟੀ ਦਾੜੀ ਕਰਕੇ ਅਗਲਾ ਗਲ ਪੈ ਜਾਂਦਾ ਸੀ, ਹੁਣ ਜੋ ਕਾਲੀ ਵੀ ਤਾਂ ਹੀ ਕਰਾਈ ਆ।
ਭਰਾਵਾ ਹੱਥ ਬਣਾ ਲਾ, ਹੱਥ ਬਣਾ ਲਾ ਮੇਰੇ ਕੋਲੋਂ, ਲੋੜ ਨਹੀਂ ਤੇਰੀ ਸਾਨੂੰ ਤਾਂ ਭਰਾਵਾ, ਸਰ ਜੂਗਾ।
ਆਹੋ ਲੱਗ ਗਈ ਨਾ ਹੱਥ ਬੰਨਣ। ਉਦੋਂ ਕਹਿੰਦੀ ਹੁੰਦੀ ਸੀ ਕਿ ਮੈਂ ਕੱਪੜੇ ਨਹੀਂ ਧੋਂਦੀ, ਮੈਂ ਰੋਟੀ ਨਹੀਂ ਪਕਾਉਂਦੀ।
ਉਹ ਤੂੰ ਚਾਹ ਪਾਣੀ ਲੈ ਕੇ ਆਂਦਾ ਖੇਤ।
ਉਹ ਮੈਨੂੰ ਟਾਈਮ ਕਿੱਥੇ? ਮੈਂ ਨਾਈ ਨੂੰ ਜਦੋਂ ਫੋਨ ਕੀਤਾ, ਨਾਈ ਨੇ ਮੈਨੂੰ ਟਾਈਮ ਹੀ ਦਿੱਤਾ।
ਹਾਂ, ਉਹਦੇ ਵਾਸਤੇ ਤੇਰੇ ਕੋਲ ਟਾਈਮ ਖਾਸਾ ਮੇਰੇ ਹਿਸਾਬ ਨਾਲ।
ਲੈ ਮੈਂ ਹੁਣ ਮੇਰਾ ਜੀ ਨਹੀਂ ਕਰਦਾ ਸੀ ਕੋਈ, ਮੇਰੇ ਵੀ ਕੋਈ ਸ਼ੌਂਕ ਹੈ। ਜੇ ਮੈਂ ਛੜਾ ਇਹਦਾ ਮਤਲਬ ਮੇਰੇ ਕੋਈ ਸ਼ੌਂਕ ਨਹੀਂ ਹੋਈ।
ਚੱਲ ਆਪਾਂ ਐ ਕਰ, ਚੱਲ ਖੇਤ ਚੱਲਦੇ ਆਪਾਂ।
ਬਾਗ ਚੱਲਦਾ ਖੇਤ, ਕੰਮ ਕੁੰਮ ਤਾਂ ਮੈਥੋਂ ਹੁੰਦਾ ਨਹੀਂ, ਮੈਂ ਜਾ ਕੇ ਖੇਤ ਬਹਿ ਜਾਊਂਗਾ।
ਤੇ ਹੋਰ ਕੀ ਮਿੱਟੀ ਕੱਢਣ ਜਾਗਾ ਤੂੰ ਖੇਤ ਫਿਰ?
ਕੁਛ ਮਰਜ਼ੀ ਕਢਾ ਲੀਆਂ ਤਾਂ ਕੱਢੀ ਜਾਈ, ਮੈਂ ਤਾਂ ਬੈਠੂੰਗਾ ਜਾ ਕੇ। ਮੈਥੋਂ ਨਹੀਂ ਹੁੰਦਾ ਗਰਮੀ ਚ ਇੰਨੀ ਕੰਮ ਬਈ, ਆਪਦਾ ਰੰਗ ਕਾਲਾ ਹੋ ਜੂ ਮੇਰਾ।
ਦੇਖ ਲਾ ਲੈ,
ਚਿੱਟਾ ਕਬੂਤਰ ਹੈ ਨਾ ਅੱਗੇ ਤਾਂ ਤੂੰ।
ਸ਼ਰਮ ਨਹੀਂ ਆਉਂਦੀ ਇਹਨੂੰ ਜਮਾਂ।
ਤੁਸੀਂ ਦੋਨੇ ਜੀਆਂ ਨੇ ਤਪਾ ਛੱਡਿਆਗਾ, ਮੈਂ ਬਰਾਬਰ ਬੰਝ ਕੱਢ ਦੂੰ ਜੇ ਤੁਸੀਂ ਐਂ ਕੰਮ ਕੀਤਾ।
ਤੂੰ ਬਾਂਝੀ ਕੱਢ ਲੈ ਯਾਰ, ਤੈਨੂੰ ਮੈਂ ਦੇਊਂਗਾ।
ਤੇਰੇ ਕੋਲੇ ਕੌਣ ਆਉਂਦੀ ਹੈ ਛੜੇ ਮਲੰਗ ਕੋਲੇ?
ਮੈਂ ਤਾਂ ਦੋ ਦੋ ਲਿਆਉਂ।
ਤੂੰ ਇੱਕੋ ਹੀ ਲਿਆ, ਤੇਰੇ ਕੋਲ ਭਈਆ ਰਾਣੀ ਵੀ ਨਹੀਂ ਆਉਣੀ।
ਮਹਾ ਤੂੰ ਤੇਰੇ ਸਾਹਮਣੇ ਲਿਆ ਕੇ ਦਿਖਾਉਂ, ਦੋ ਦੋ ਲਿਆਉਂ, ਹੋਰ ਬੋਲ।
ਇਹਨੂੰ ਲਿਆਉਣ ਦੇ ਸਹੀ, ਇਹਨੂੰ ਕਿਹੜਾ ਡੋਲਾ ਹੋਣਾ ਉਹਨੂੰ।
ਤਾਂ ਹੀ ਕਹਿੰਦੀ ਸੀ ਅੱਡ ਹੋ ਜਾ।
ਓਏ ਤੂੰ, ਮੈਂ ਤਾਂ ਨਾ ਪੰਗੇ ਲੈਂਦਾ ਨਹੀਂ, ਜਾਣ ਕੇ ਨਹੀਂ ਲੈਂਦਾ। ਤੂੰ ਬੰਨਿਆ ਹੋਇਆ, ਮੈਂ ਖੁੱਲਾ ਆਜ਼ਾਦ ਬੰਦਾ।
ਅਸੀਂ ਧੱਪੇ ਬੰਨੇ ਹੋਏ ਆ, ਤੈਨੂੰ ਮਿਲ ਜਾਂਦੇ ਨਾ ਪੱਕੀਆਂ ਪਕਾਈਆਂ ਤੈਨੂੰ,
ਹਾਂ, ਪਕਾ ਕੇ ਮੇਰੇ ਸਾਲਾ ਅੱਧ ਦਾ ਮਾਲਕ ਦੇਉਂਗੇ ਨਹੀਂ ਕੋਈ।
ਤੇ ਫਿਰ ਕੰਮ ਵੀ ਕਰਾ ਦੇ ਅੱਧ ਤਾਂ ਮਾਲਕਾ ਤੂੰ।
ਕੰਮ ਮੈਥੋਂ ਨਹੀਂ ਹੁੰਦਾ ਵੀ, ਆਪਾਂ ਤਾਂ Fun ਸ਼ਾਨ ਕਰਨ ਆਏ ਆ, ਜ਼ਿੰਦਗੀ ਦਾ Fun ਕਰਨ ਆਏ ਆ ਆਪਾਂ ਤਾਂ, ਕੰਮ ਕੁੰਮ ਨਹੀਂ ਮੈਥੋਂ ਹੁੰਦਾ।
ਜਾ ਪਹਿਲਾਂ ਤਾਂ ਪਤਾ Fun ਤੇਰਾ, ਹੁਣ ਸਮਾਰ ਕੇ ਦੱਬਣਗੇ ਮੈਨੂੰ ਗੱਲ, ਹੁਣ ਤੈਨੂੰ ਥਿਆਉਣਾ ਵੀ ਨਹੀਂ ਕਿਤੇ।
ਮੈਂ ਤਾਂ ਜਾਂਦਾ ਮੇਲੇ ਤੇ, ਖੇਤ ਖੂਤ ਨਹੀਂ ਮੈਥੋਂ ਜਾਇਆ ਜਾਂਦਾ, ਲੱਲੂਆਂ ਨੇ ਮੇਲਾ ਭਰਿਆ, ਮੈਂ ਤਾਂ ਉੱਥੇ ਦੇਖ ਕੇ ਆਊਂ ਜਾ ਕੇ, ਲੈ ਕੇ ਆਊਂ ਨਜ਼ਾਰੇ ਜ਼ਿੰਦਗੀ ਦੇ। ਉਹ ਤੇਰੇ ਵਰਗਾ ਨਹੀਂ ਹੈਗਾ ਮੈਂ ਲੈਂਦਾ ਨਜ਼ਾਰੇ, ਤੂੰ ਹੈਗਾ ਬੰਨਿਆ ਹੋਇਆ ਬੰਦਾ। ਤੂੰ ਤਾਂ ਕਦੇ ਖੇਤ ਵਗ ਗਿਆ, ਕਦੇ ਇੱਥੇ ਮੈਸਾਂ ਗਾਵਾਂ ਨੂੰ ਮਾਲੀਆਂ, ਉਹ ਪਸ਼ੂਆਂ ਵਾਂਗੂ ਖੱਪੀ ਜਾਂਦਾ, ਕਦੇ ਨਜ਼ਾਰੇ ਲੈਤੇ ਆ ਜ਼ਿੰਦਗੀ 'ਚ ਤੂੰ?
ਤੈਨੂੰ ਫਿਰ ਸੋਚਤਾ ਕੋਈ ਹੈ ਹੀ ਨਹੀਂ ਗੀ।
ਸੋਚ ਕਿਉਂ ਕਰਾਂ ਮੈਂ ਤਾਂ ਹੀ ਤਾਂ ਵਿਆਹ ਨਹੀਂ ਕਰਾਇਆ ਜੇ ਸੋਚ ਨਹੀਂ ਕਰਦਾ।
ਉਹ ਮੂਰੇ 4 ਦਿਨਾਂ ਮੈਨੂੰ ਆਇਆ ਵੀ ਕੱਦੂ ਕਰਨ ਲੱਗ ਗਿਆ, ਮੇਰੇ ਬੱਟਾਂ ਤੇ ਨਾ ਜੰਦਰਾ ਲਾਉਣ ਵਾਲਾ ਪਿਆ ਥੋੜਾ, ਉਹ ਜੰਦਰੇ ਫੜਨਾਗਾ ਤੈਂ।
ਕੱਦੂ ਕਰ ਚਾਹੇ ਤੋਰੀਆਂ ਕਰ, ਜੋ ਮਰਜ਼ੀ ਕਰ। ਮੈਂ ਦੇਖ, ਮੈਂ ਤਾਂ ਜਾਂਦਾ ਮੇਲੇ ਤੇ, ਮੈਂ ਤਾਂ ਲਾਲ ਜੀ ਕੁਲਫੀ ਖਾਊਂ ਉੱਥੇ, ਡੱਕੇ ਵਾਲੀ ਲਾਲ ਜੀ ਕੁਲਫੀ, ਮੇਲੇ ਤੇ ਜਾਂਦਾ।
ਤੂੰ ਹੁਣ ਜਾਂਦਾ ਨਹੀਂ ਖੇਤ? ਤੇ ਤੈਨੂੰ ਇੰਨਾ ਦੱਸ ਦੇਣਾ, ਜੇ ਲਾਂਭਾ ਆ ਗਿਆ ਤੇ ਘਰੇ ਨਾ ਵੜੀ, ਹਿਸਾਬ ਲਾ ਲਈ ਫਿਰ ਤੂੰ।
ਉਹ ਤੁਸੀਂ ਫੇਰ ਅਨਪੜ੍ਹਾਂ ਦੀਆਂ ਗੱਲਾਂ, ਉਹ ਲਾਂਭੇ ਹੁੰਦੇ ਆ ਯਾਰ, ਉਹ ਨਾ ਬਣਦਾ ਬੰਦੇ ਦਾ, ਨਾ ਬਣਦਾ ਉਹਦੇ ਨਾਲ, ਦੂਰ ਤੱਕ ਜਾਣਦੇ ਨੇ।
ਮੈਂ ਤੈਨੂੰ ਦੱਸਤੀ ਗੱਲ ਯਾਰ, ਘਰੇ ਨਾ ਵੜੀ ਮੈਨੂੰ ਸਾ ਗੱਲ।
ਚੱਲ ਯਾਰ ਤੇਰੇ ਨਾਲ ਖੇਤ ਹੀ ਵਗ ਜਾਂਦਾ ਮੈਂ, ਤੇਰੇ ਨਾਲ ਕਾਹਨੂੰ ਉਹੀ ਕਰਨੀ ਹੈ ਕੁੱਤਿਆਂ ਵਾਲੀ। ਚੱਲ ਖੇਤ ਵਗ ਚੱਲਾਂਗੇ। ਤਾਂ ਚਾਹ ਚੂਹ ਤਾਂ ਪਿਆ ਦੇ ਉਹਨੂੰ ਕਹਿ,
ਉੱਥੇ ਤੈਨੂੰ ਕੋਈ ਵੜ ਦੂ ਮੈਂ ਸਾ ਗੱਲ।
ਚਾਹ ਚੂਹ ਤਾਂ ਮੰਗਾ ਲੈ ਫਿਰ।
ਚਾਹ ਤਾਂ ਮੰਗਵਾ ਲੈਣਾ, ਚੱਲ ਕੋਈ ਨਹੀਂ, ਜਾਂ ਖੇਤ ਹੀ ਲੈ ਚੱਲਾਂਗੇ ਨਾਲ ਹੀ।
ਇਹ ਤੇਰੀ ਜਨਾਨੀ ਜੀ ਪਊ ਆਪਣੇ ਚ ਕਲੇਸ਼, ਮੈਂ ਤੈਨੂੰ ਇੰਨੀ ਗੱਲ ਦੱਸਤੀ, ਉਹ ਕਰਾਊਗੀ
ਬਾਈ ਜੇ ਤੂੰ ਮਾੜਾ ਮੋਟਾ ਕੰਮ ਕਰਾ ਫਿਰ ਕਿਉਂ ਲੜੇ ਹੋ ਯਾਰ? ਉਹੀ ਗੱਲਾਂ ਫਿਰ ਤੇਰੀਆਂ।
ਕੰਮ ਨੂੰ ਕਿੱਡਾ ਕੁ ਕਮਾਂਦਰਾ ਹੋਵੇ ਆਪਣੇ।
ਇੱਕ ਤਾਂ ਤੂੰ ਕੰਮ ਨਹੀਂ ਕਰਾਉਂਦਾ, ਉੱਤੋਂ ਤੂੰ ਲਾਂਭੇ ਲੈ ਕੇ ਆਉਣਾਗਾ। ਉਹ ਸੌ ਸੌ ਕੁਛ ਬੋਲ ਕੇ ਗਈਆਂ ਨੇ ਉਹਦੇ ਕੋਲੇ, ਉਹ
ਹੁਣ ਕਿੱਦੇ ਆਇਆ ਲਾਂਬਾ, ਹੁਣ ਕਿੱਦੇ ਆਇਆ ਲਾਂਬਾ?
ਉਹਦੇ ਉਹ ਦੋਨੇ ਲਾਂਭੇ ਦੇ ਕੇ ਗਈਆਂ ਨੇ ਹੋਰ।
ਜੇ ਲਾਂਭੇ ਆਉਂਦੇ ਆ ਨਾ ਤਾਂ ਡਰ ਵੀ ਆ ਮੇਰਾ। ਬਾਹਰ ਮੂਰ ਦੀ ਲੰਘਦਾ ਕੋਈ ਐਂ ਥੋੜੀ ਤੁਹਾਡੇ ਕੋਈ ਭਾਂਡੇ ਚਾਹੇ ਬਾਹਰ ਖੁੱਲਾ ਛੱਡ ਕੇ ਵਗ ਜਾਓ, ਤੁਹਾਡੀ ਚੋਰੀ ਕਰਨ ਨਹੀਂ ਆਉਂਦਾ ਯਾਰ ਕੋਈ। ਲੰਘਣੋਂ ਹਟਾ ਰੱਖਿਆ ਸਾਰਾ ਪਿੰਡ। ਮੈਂ ਤਾਂ ਫੇਰ ਜਾਊਂਗਾ ਖੇਤ, ਪਹਿਲਾਂ ਚਾਹ ਚੂਹ ਤਾਂ ਪਿਆ ਦੇ।
ਉਹ ਖੇਤ ਹੀ ਲੈ ਚੱਲੂਗੀ ਉਹ ਆਪ।
ਚੱਲ ਚੰਗਾ, ਚੱਲੀ ਚੱਲੀਏ, ਮੈਂ ਤਾਂ ਪਾਣੀ ਪੀ ਕੇ ਆਉਣਾ ਫਿਰ, ਪਾਣੀ ਪੂਣੀ ਪੀ ਲਾਂ ਮੈਂ, ਫਿਰ ਚੱਲਦੇ ਆਂ।
ਉਹ ਕੁਲਵਿੰਦਰ, ਐ ਕਰ ਯਾਰ, ਤੂੰ ਖੇਤ ਚਾਹ ਲੈ ਕੇ ਆ ਜੀ, ਅਸੀਂ ਜਾਂਦੇ ਆ।
ਠੀਕ ਹੈ ਜੀ।
ਹੋਰ ਮਸਾ ਮੰਨਿਆ ਯਾਰ ਇਹ।
ਲੈ ਹੁਣ ਤੂੰ ਵੀ ਫੜ ਲੈ ਕਹੀ ਜੀ ਆਹ, ਮੇਰੇ ਸਾਲੇ ਦੀ ਮੋਢਾ ਖਾ ਗਈ ਮੇਰਾ ਤਾਂ ਇਹ।
ਮੈਂ ਤੈਨੂੰ ਭਾਰ ਲਾ ਦਿੰਦਾ ਹੁਣ,
ਪਾਰ ਲੱਗਣਾ ਹੀ ਹੈਗਾ, ਭੈਣ ਤੜ ਘਰੋਂ ਚਕਾਈ ਆ ਤੂੰ ਇਹ।
ਫਿਰ ਘਾਸ ਗਿਆ ਹੋਏਗਾ।
ਉਹ ਮੱਕੀ ਦਾ ਸਾਰੀ ਸਕਾ ਰੱਖਿਆ ਕਿ ਪਾਣੀ ਪੂਣੀ ਲਾਉਂਦਾ ਨਹੀਂ ਉਹਨੂੰ?
ਛੱਡ ਦੂੰਗਾ ਜਦੋਂ ਆ ਗਈ ਲਾਈਟ।
ਲੈ ਮੈਂ ਤਾਂ ਆ ਬੈਠਾਂਗਾ, ਉਹਦਾ ਕਰ ਲੈ ਜਿਹੜਾ ਕੁਛ ਕਰਨਾਗਾ, ਮੈਂ ਤਾਂ ਤੇਰੇ ਨਾਲ ਖੇਤ ਆ ਗਿਆ।
ਨਾ ਤੂੰ ਬੈਠਣਾ ਆਇਆ ਹੁਣ ਇੱਥੇ?
ਹੋਰ ਮੈਂ ਤੈਨੂੰ ਕਿਹਾ ਤਾਂ ਸੀਗਾ, ਮੈਂ ਤਾਂ ਜਾ ਕੇ ਖੇਤ ਬੈਠੂ, ਮੈਥੋਂ ਨਹੀਂ ਕੰਮ ਕੁਮ ਹੁੰਦਾ।
ਆ ਪਾਣੀ ਮੋਟਰ ਛੱਡੀ ਪਈ ਹੈਗੀ, ਉਹਦਾ ਵੱਢਿਆ ਹੋਇਆ ਪਾਣੀ ਬਸ ਲੱਗੀ ਜਾਂਦਾ ਗਾ, ਮੈਂ ਪਿਆ ਉਹਦਾ ਫਾਵਾ ਮੇਰੇ।
ਨਾ ਫਿਰ ਤੇਰਾ ਫਾਇਦਾ ਕਿਉਂ ਹੋਇਆ ਖੇਤ ਆਏ ਦਾ?
ਉਹ ਤੇਰੇ ਨਾਲ ਚਾਰ ਗੱਲਾਂ ਮਾਰ ਲੂੰ, ਤੇਰਾ ਜੀ ਲੱਗਿਆ ਰਹੂ ਇਹਨਾਂ ਨਾਲ, ਕਿੱਥੇ ਕੱਲਾ ਖਪੀ ਜਾਂਦਾ ਸੀ।
ਅੱਛਾ ਨਾ ਅੱਛਾ ਜਿੰਦਰਾ ਫਿਰ ਆਪਦੇ ਆਪ ਲੱਗ ਜੂ ਹਨਾ।
ਜਿੰਦਰਾ ਜੁੰਦਰਾ ਬਾਅਦ ਚ ਦੇਖਾਂਗੇ, ਗਰਮੀ ਵਾਲੀ ਆ, ਧੁੱਪ ਪਤਾ ਕਿੰਨੀ ਆ।
ਹੁਣ ਕਿਸੇ ਤੀਵੀਂ ਦਾ ਸੁਨੇਹਾ ਆ ਜਾ, ਹੁਣ ਭੱਜ ਜਾਏਗਾ।
ਉਹ ਮੈਂ ਤਾਂ ਮੇਲੇ ਤੇ ਜਾਣਾ ਸੀਗਾ, ਤੂੰ ਤਾਂ ਮੇਰਾ ਉਧਰੋਂ ਵੀ ਕੈਂਸਲ ਕਰਾਤਾ। ਮੈਂ ਤਾਂ ਬੱਸ ਚੜ੍ਹ ਦਿੰਦਾ ਲੱਲੂਆਂ ਨੇ।
ਤੂੰ ਤਾਂ ਵਗ ਹੀ ਜਾਏਗਾ, ਮੈਨੂੰ ਪਤਾ ਹੀ ਆ ਕਿਹੜਾ ਖੇਤ ਕਰਾਏਗਾ ਤੂੰ ਤਾਂ ਕੰਮ ਆ।
ਮਾਰੂੰਗਾ ਤਾਂ ਹੈਗਾ ਗੇੜਾ, ਹੱਥ ਨੇ ਮਾਰੂ ਮੈਂ, ਜਾਊਂਗਾ ਤਾਂ ਲਾਜ਼ਮੀ। ਮੈਂ ਤੁਹਾਡੇ ਤੋਂ ਪੈਸੇ ਮੰਗਦਾ ਯਾਰ, ਮੈਂ ਉਹਦੇ ਰੁਪਈਏ ਲਾਉਣਾ, ਆਪ ਜਾਂਦਾ ਜਿੱਥੇ ਮਰਜ਼ੀ ਜਾਵਾਂ, ਮੇਰੀ ਮਰਜ਼ੀ ਆ।
ਜਾਣਾ ਫਿਰ ਸਾਨੂੰ ਹੀ ਪੈਂਦਾ ਹੁੰਦਾ।
ਨਾ ਜਾਇਆ ਕਰੋ, ਤੁਹਾਨੂੰ ਕਿਹਨੇ ਕਿਹਾ ਹੈਗਾ ਜਾਣ ਨੂੰ ਯਾਰ ਕਿਤੇ? ਤੁਸੀਂ ਮੇਰੇ ਤੇ ਹੀ ਮੱਚੀ ਜਾਂਦੇ ਹੋ। ਮੈਂ ਆਪਦੇ ਨਜ਼ਾਰੇ ਲੈਣੇ ਹੈਗੇ, ਮੈਂ ਤਾਂ ਛੜਾ ਛਾਂਟ ਬੰਦਾ ਯਾਰ, ਆਪਦੇ ਨਜ਼ਾਰੇ ਲੈਣ ਆਇਆ, ਮੈਂ ਤਾਂ ਨਜ਼ਾਰੇ ਲੂੰ।
ਫਿਰ ਰੋਟੀ ਵੀ ਨਾ ਜਿਹੜੇ ਦੇ ਸਿਰ ਤੇ ਨਜ਼ਾਰੇ ਲੈਣਾ ਉਹਨਾਂ ਤੋਂ ਖਾਈ।
ਮੈਂ ਤਾਂ ਗੁਰਦੁਆਰੇ ਦਾ ਜ਼ਮੀਨ
ਤੈਨੂੰ ਮੈਂ ਕੰਮ ਕਾਹਦੇ ਵਾਸਤੇ ਲਿਆ ਆ ਕੇ ਪਟੌਰ ਨਾਲ ਪੈ ਗਿਆ ਇੱਥੇ।
ਗੁਰਦੁਆਰੇ ਖਾ ਲਿਆ ਕਰੂੰ, ਮੈਂ ਤਾਂ ਜ਼ਮੀਨ ਗੁਰਦੁਆਰੇ ਦੇ ਨਾਂ ਕਰਾ ਦੂੰ, ਰੋਟੀ ਖਾਣ ਨੂੰ ਮੈਨੂੰ ਕੀ ਆ।
ਫਿਰ ਗੁਰਦੁਆਰੇ ਖਾ ਰਹੀ ਅੱਜ ਤੈਨੂੰ ਦੇਖ ਲੈ ਕਿੰਨਾ ਖਵਾਉਂਦੇ ਆ ਉਹ।
ਕੋਈ ਨਾ ਆਪਦੀਆਂ ਪਕਵਾ ਲਿਆ ਕਰੂੰ, ਮੈਂ ਤਾਂ ਆਪਦੀ ਲਿਆਊਂਗਾ ਤਾਂ ਫਿਰ ਤੁਸੀਂ ਹੋਰ ਜੇ ਕਰੋਗੇ ਮੂੰਹ। ਉਹ ਤੇਰੇ ਵਾਲੀ ਬੋਲ,
ਨਾਲੇ ਤੇ ਇੱਥੋਂ ਲਿਆਂਦੀ ਨਹੀਂ ਆਂਦੀ, ਅੱਜ ਨੂੰ ਜੇ ਲਿਆਉਣੀ ਹੁੰਦੀ ਕਿੱਦੇ ਲਿਆਉਂਦਾ।
ਉਹ ਤੇਰੇ ਵਾਲੀ ਘਰ ਨੂੰ, ਤੇਰੇ ਵਾਲੀ ਘਰ ਨੂੰ ਪੁੱਛਦੀ ਹੁੰਦੀ ਆ ਵੀ ਪਰਖਦੀ ਹੁੰਦੀ ਆ ਵੀ ਕੁੱਤੀ ਦੇ ਕਤੂਰੇ ਜਿੱਡਾ ਮੁਰਗਿਆਂ ਦੇ ਖੁੱਡਿਆਂ ਵਰਗੇ ਬਣਾ ਦੂੰ ਮੈਂ ਤਾਂ, ਵਿਚਾਲੇ ਕੰਧ ਕੱਢੂ ਫਿਰ।
ਕਰਤੂਤ ਹੈਗੀ ਤੇਰੀ? ਜਦੋਂ ਮਰਜ਼ੀ ਕੱਢ ਲਈ, ਰਸਤਾ ਕਿਤੇ ਹੋਰ ਰਹਿਣ ਲੱਗ ਜਾਂਗੇ।
ਹਾਂ ਫੇਰ ਤਾਂ ਬੜਾ ਵਧੀਆ।
ਤੇਰੇ ਨਾਲ ਤਾਂ ਅਸੀਂ ਕਿਰਾਏ ਤੇ ਰਹੇ ਚੰਗੇ ਆ।
ਹਾਂ ਹਾਂ ਟੱਪ ਜਾਓ, ਬਹਿ ਜਾਓ, ਉੱਡ ਜਾਓ, ਜਿੱਥੇ ਮਰਜ਼ੀ ਕਿਰਾਏ ਤੇ ਬਹਿ ਜਾਓ।
ਆਇਆ ਖੜਾ ਹੋ, ਚੱਲ ਜਿੰਦਰਾ ਲਵਾ।
ਮੇਰੇ ਸਾਲੇ ਦਾ 10 ਮਿੰਟ ਆਰਾਮ ਵੀ ਨਹੀਂ ਕਰਨ ਦਾ, ਕਿਹੜੇ ਜੰਦਰੇ ਲਵਾਵੇਂਗਾ ਮੇਰੇ ਤੋਂ? ਕਿੱਥੇ ਤੇਰਾ ਜੰਦਰਾ ਦੱਸ, ਦਿਖਾ ਕਿੱਥੇ ਜੰਦਰਾ,
ਉਹ ਕੋਠੇ 'ਚ ਪਿਆ,
ਕਿੱਥੇ ਲਾਉਣਾ ਗਾ? ਬੱਟਾ ਸਾਰਿਆਂ ਤਾਂ ਲੱਗਿਆ ਪਿਆ, ਬੱਟਾ ਸਾਰੀਆਂ ਤਾਂ ਕੱਢੀਆਂ ਪਈਆਂ।
ਉਹ ਮੱਥੇ ਦਾ ਬੰਨੇਗਾ ਖਸਮਾ।
ਮੱਥੇ ਵੱਢਣ ਨੂੰ ਕਣਕ ਬੀਜਣੀ ਹੈ, ਲਾਉਣੀ ਤਾਂ ਜੀਰੇ ਨਾਲ, ਕਹਿੰਦਾ ਮੈਂ ਕੱਦੂ ਕਰਨਾ।
ਉਹ ਕਰਾਂਗੇ ਤਾਂ ਕੱਦੂ ਸੱਜਰਿਆ, ਫਿਰ ਮੱਥੇ ਮਾੜੇ ਹੀ ਰਹਿੰਦੇ ਹੁੰਦੇ। ਉੱਥੇ ਲਾਏਗਾ ਜਿਹਦਾ ਕਦੇ ਬੜਾ ਹੋਇਆ ਵਾਹਨ 'ਚ ਫਿਰ ਤਾਂ ਪਤਾ ਹੋਵੇ।
ਮੈਨੂੰ ਤਾਂ ਹੀ ਤਾਂ ਕਹਿਣਾ ਗਾ, ਜ਼ਰੂਰੀ ਅਣਜਾਣ ਬੰਦੇ ਨਾਲ ਪੰਗੇ ਨਹੀਂ ਲਈਦੇ ਹੁੰਦੇ। ਜਦੋਂ ਮੈਨੂੰ ਪਤਾ ਹੀ ਨਹੀਂ ਇਹਦੇ ਬਾਰੇ। ਲੈ ਮੈਨੂੰ ਆਉਂਦੇ ਨੂੰ ਨਾ ਤਾਂ ਚਾਹ ਪੁੱਛੀ ਤੁਸੀਂ, ਨਾ ਮੈਂ ਕੋਈ ਰੋਟੀ ਖਾਧੀ ਆ ਸਵੇਰ ਦੀ। ਅੱਗੇ ਖੇਤ ਵਗ ਚੱਲ, ਜਿੰਨਾ ਚਿਰ ਹੁਣ ਚਾਹ ਤੂੰ ਕਿਹਾ ਨਾ ਆਪਦੇ ਵਾਲੀ ਨੂੰ, ਜਿੰਨਾ ਚਿਰ ਉਹ ਚਾਹ ਨਹੀਂ ਲੈ ਕੇ ਆਉਂਦੀ, ਚਾਹ ਤੋਂ ਬਗੈਰ ਮੈਂ ਨਹੀਂ ਲੱਗਦਾ ਕੰਮ ਤੇ, ਮੈਥੋਂ ਨਹੀਂ ਹੁੰਦਾ ਕੰਮ ਕੁਮ।
ਫਿਰ ਉਹ ਤਾਂ ਬਾਹਰ ਨਿਕਲ ਜਾਣਾ ਗਾ ਚਾਹ ਦੇ ਟਾਈਮ ਤੇ ਤਾਂ।
ਫਿਰ ਹੁਣ ਜਦੋਂ ਘਰੇ ਆਇਆ ਸੀਗਾ ਉਦੋਂ ਕਿਹੜਾ ਦੇਤੀ
ਉਹ ਫਿਰ ਕੋਈ ਟਾਈਮ ਸੀ, ਟਾਈਮ ਹੋਊਗਾ ਫੇਰ ਹੀ ਹੋਊਗਾ।
ਚਾਹ? ਆ ਜਾਣ ਤੇ ਤੂੰ ਆਦਾ ਕਰ ਲੈ ਜਿਹੜਾ ਕੰਮ ਕਰਨਾ,
ਉਹ ਪਤਾ ਹੀ ਆ ਤੂੰ ਕਿਹੜਾ ਲਵਾਏਗਾ ਜੰਦਰਾ, ਯਾਰ ਮੈਂ ਤਾਂ ਕਹੀ ਨਾਲ ਹੀ ਕਰ ਲੈਣਾ ਖੜੇ, ਹੋਰ ਕੀ ਮੱਥੇ।
ਕਹੀ ਨਾਲ ਕਰ, ਕਾਸੀ ਨਾਲ ਕਰ, ਮੈਨੂੰ ਕੀ ਆ। ਮੈਂ ਐਵੇਂ ਖਪੀ ਆ ਮੈਂ ਤੁਹਾਡੇ ਨਾਲ ਖੇਤਾਂ 'ਚ, ਮੇਰੇ ਸਾਲ ਮੇਰੇ ਕੀ ਨੰਨੂ ਹੋਰੀ ਰੋਂਦੇ ਆ, ਮੈਂ ਕੁੜੀ ਤੋਰਨੀ ਆ ਮੇਰੇ ਸਾਲ ਤੇ ਊਈਂ। ਮੈਂ ਲੈਣ ਆਇਆ ਨਜ਼ਾਰੇ, ਉਹੀ ਨਜ਼ਾਰੇ ਲੈਣ ਨਹੀਂ ਦਿੰਦੇ ਮੈਨੂੰ ਵੀ। ਮੇਲਾ ਦੇਖਣ ਜਾਣਾ ਸੀ, ਮੇਰੇ ਸਾਲ ਨੇ ਮੇਂਜਾ ਵੀ ਖਿਚਾਤਾ ਮੇਰਾ ਤਾਂ। ਲੱਲੂਆਂ ਨੇ ਜਾਂਦਾ, ਬੱਸ ਚੜ੍ਹ ਜਾਂਦਾ, ਨਜ਼ਾਰੇ ਸੀ ਉੱਥੇ ਓਏ, ਭਾਂਤ ਭਾਂਤ ਦੀਆਂ ਆਉਂਦੀਆਂ ਉੱਥੇ।
ਉਹ ਮੈਂ ਤੇਰੇ ਲਈ ਲਿਆਇਆ ਛੀਗਾ ਸ਼ਹਿਰੋਂ ਚੱਕਰ ਪ ਪ ਪ ਪਾਰ।
ਮੈਂ ਨਾ ਮੋੜ ਕੇ ਖੇਤ ਆ ਕੌਣ ਬੈਠਾ ਓਏ? ਮੇਰੇ ਸਾਲੇ ਦਾ ਕੋਈ ਤੀਵੀਂ ਤਾਂ ਆਉਂਦੀ ਨਹੀਂ, ਬੰਦੇ ਹੀ ਆ ਕੇ ਬਹਿ ਗਿਆ ਹੋਊਗਾ। ਚਲ ਇਹਦੇ ਨਾਲ ਕਰ ਲੈਣਾ ਚੁਸਤ ਚਲਾਕੀਆਂ। ਉਹ ਸਾਲੇ ਚੋਰ ਜੇ ਨੇਗੇ, ਚਾਬੀ ਜੇਬ 'ਚ ਹੀ ਪਾ ਲਾ। ਵਾਹ ਇਹਦਾ ਦੂਰ ਦੂਰ। ਹੋਰ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੋੜ ਨਹੀਂ ਦੇਖਿਆ ਤੈਨੇ?
ਤੈਨੂੰ ਦੀ ਨਾ ਚਿੱਟਾ ਮੋਤੀ ਆਇਆ ਉਹ ਤੈਨੂੰ।
ਤੁਹਾਡੀ ਭੈਣ ਦੀ ਆਹ ਕੀ ਕਰਾ ਲਿਆ ਤਾਂ ਓਏ?
ਆਹ ਮਰਵਾਤੀ ਕੁੱਚੀ ਜੀ
ਹਾਂ ਆਪਾਂ ਨਾ 16 ਸਾਲ ਦਾ ਲੱਗਦਾ ਓਏ।
ਜਮਾ ਹੀ ਹੈ ਨਾ, ਲੇਖਾ ਪੈ ਗਿਆ ਤੈਨੂੰ ਵੀ।
ਹੋਰ ਉਹ ਜਮਾ ਮਹਾ ਪਤਾ ਨਹੀਂ ਕਿਹੜਾ ਆਇਆ ਬੈਠਾ।
ਲੈ ਹਾਂ
ਓਏ ਮੇਰੀ ਗੱਲ ਸੁਣ, ਅੱਜ ਮੈਂ ਉੱਥੇ ਗਾਜੀ ਲੜਨ ਵਾਲੇ ਮੇਲੇ ਤੇ
ਭੈਣ ਦੇ ਜਦ ਸਾਡੇ ਨੇ ਤਾਂ ਪੱਟੀ ਮੇਸ ਕਰਤੀ ਯਾਰ।
ਬਾਬੇ ਓਏ ਉੱਥੇ ਕੋਈ ਐ ਜਾਵੇ, ਕੋਈ ਐ, ਕੋਈ ਲੱਕ ਤੇ ਹੱਥ ਰੱਖ ਕੇ ਜਾਵੇ, ਇੰਨੀਆਂ ਸੋਹਣੀਆਂ ਕੁੜੀਆਂ ਤੀਆਂ ਨਾ ਸੜਦੇ ਹੋਏ ਹੈ।
ਆਹ ਹੱਥ ਨੇ ਹੱਥ ਨੇ ਚਲੀ ਨਾਲ ਵਗ ਚਲੇਗਾ ਉਹ।
ਇੱਕ ਤਾਂ ਲਾਲ ਜੇ ਹੈ, ਤੂੰ ਆਪਦੀ ਦਾ ਪਿੱਠ ਕਟਾਏਗਾ ਨਾਲ ਮੇਰੀ ਕਟਵਾਏਗਾ।
ਹੱਥ ਨੇ ਚਲੀ, ਹੱਥ ਨੇ।
ਤੁਹਾਡਾ ਤਾਂ ਉਹਦਾ ਦਿਮਾਗ ਪਤਾ ਕਿਹੋ ਜਿਹਾ ਹੈਗਾ, ਗੋਡੇ 'ਚ ਦਿਮਾਗ ਆ ਮੇਰੇ ਸਾਲੇ ਦਾ, ਪੱਠੇ ਪੱਟ ਕੁੱਟੂ ਆਪਣੇ ਦੋਵਾਂ ਦੀ।
ਓਏ ਉਹ ਮੇਰੇ ਮੂਹਰੇ ਨਹੀਂ ਬੋਲਦਾ ਉਹ।
ਆ ਤੇਰੇ ਮੂੰਹ ਨੇ ਬੋਲਦਾ ਉਹ ਮੈਨੂੰ ਪਤਾ ਆ। ਹੁਣ ਥੋੜੇ ਦਿਨ ਹੋਏ ਖੌਂਸਲੇ ਖਾ ਕੇ ਹਟਿਆ ਤੂੰ।
ਉਹ ਤਾਂ ਯਾਰ ਆਪ ਤੋਂ ਹੀ ਗਲਤੀ ਹੋ ਗਈ ਸੀ।
ਤੇ ਤਾਂ ਜ਼ਿੰਦਗੀ ਸੱਚੀ ਗੱਲ ਹੈ ਯਾਰ, ਕੁੱਤੇ ਵਾਲੀ ਜ਼ਿੰਦਗੀ ਹੈ ਤੇਰੇ ਤਾਂ।
ਤੂੰ ਮੈਨੂੰ ਐਂ ਦੱਸ, ਮੈਨੂੰ ਐਂ ਦੱਸ, ਤੂੰ ਮੈਨੂੰ ਹੱਲ ਦੱਸ। ਸਾਡੇ ਵਾਲੀ ਮੈਨੂੰ ਲੱਗੇ ਤੰਗ ਕਰਨ ਮੇਰੇ ਸਾਲੇ, ਨਾਲੇ ਲੱਗੇ ਮਿਹਣੇ ਮਾਰਨ ਮੈਨੂੰ ਉਹ ਵੀ ਤੈਨੂੰ ਤਾਂ ਤੀਵੀਂ ਨਹੀਂ ਜੁੜਨੀ।
ਹਾਂ ਉਹ ਜਿਹੜੇ ਹਿਸਾਬ ਨਾਲ ਦੇਖ ਤੇਰੇ ਹਾਲਾਤ ਨੇ, ਤੀਵੀਂ ਤੂੰ ਵੀ ਤਾਂ ਤੈਨੂੰ ਕਿੱਥੇ ਜੁੜਦੀ ਆ। ਪਰ ਮੇਰੀ ਗੱਲ ਸੁਣ, ਉਹ ਪਾਉਣੀ ਜਦੋਂ ਤੇਰੇ ਤੇ ਜ਼ਬਾਨੀ ਤੇ ਉਹ ਤਾਂ ਮੇਰਾ ਸਾਲਾ ਕਦੇ ਕੁੱਪ ਬਣਾਦਾ, ਕਦੇ ਕਿਸੇ ਦਾ ਕੁਛ ਬਣਾਦਾ, ਕਦੇ ਕਦੇ ਮੇਰੇ ਸਾਲਾ ਕਿਸੇ ਦਾ ਗੋਹਾ ਚਕਾਇਆ ਆ, ਤੀਵੀਆਂ ਦੇ ਪਿੱਛੇ ਫਿਰੀਗਾ ਪੱਤ ਸੰਘਦਾ ਉਹਨਾਂ ਦੇ।
ਮੇਰੇ ਪੌਂ ਪਈ ਐ ਮੇਰੇ ਸਾਲਿਆ। ਉਹ ਫਿਰ ਉਹ ਤਾਂ ਹੁਣ ਟਾਈਮ ਸੀ ਉਹ
ਉਹ ਤੇਰਾ ਰਿਸ਼ਤਾ ਕਰਾ ਦਿੰਦੇ ਆ।
ਰਿਸ਼ਤਾ ਨਹੀਂ। ਉਹ ਯਾਰ ਮੈਂ ਆਜ਼ਾਦ ਬੰਦਾ ਮੈਂ, ਜੇ ਰਿਸ਼ਤਾ ਤਾਂ ਮੈਂ ਕਿਤੇ ਦਾ ਕਰਾ ਲੈਂਦਾ, ਵਿਆਹ ਹੀ ਕਰਾਉਣਾ ਹੁੰਦਾ। ਵਿਆਹ ਨਹੀਂ ਕਰਾਉਣਾ, ਕੋਈ ਹੱਲ।
ਗੜਬੇ ਗੱਲ ਸੁਣ ਲਾ, ਗੜਬੇ ਵਰਗੀ ਰਨ ਆ ਜੂਗੀ, ਰੋਟੀ ਪੱਕਦੀ ਹੋ ਜੂਗੀ ਤੇਰੀ।
ਉਹ ਮੁੜ ਕੇ ਮਗਰ ਮਗਰ ਤੋਂ ਉਹ ਥੱਲੇ ਲੱਗਣਾ ਪੈਂਦਾ ਤੀਵੀਂ ਦੇ, ਮੈਥੋਂ ਇਹ ਕੰਮ ਹੁੰਦੇ ਨਹੀਂ।
ਉਹ ਤਾਂ ਤੇਰੀ ਗੱਲ ਸਿਆਣੀ ਆ। ਚੱਲ ਮੇਰੀ ਗੱਲ ਸੁਣ, ਇੱਕ ਅੱਗੇ ਲਾਉਣਾ ਸਾਰਾ ਟੱਬਰ, ਪੂਛ ਚਕਾਉਣੀ ਆ,
ਹਾਂ ਜਮਾ
ਪੂਛ ਤਾਂ ਚਕਾ ਲੈਣਾ, 850 ਰੁਪਏ ਲੱਗੂ।
ਇਹਦਾ ਸਾਲਾ 50 ਰੁਪਏ ਉੱਤੇ ਕਾਹਦੇ ਮੰਗਦਾ ਓਏ?
ਉੱਤੇ ਸਕੀਮ ਨਹੀਂ ਲਾਉਂਗਾ, 2 ਘੰਟੇ ਦਿਮਾਗ ਕਸਾਉਂਗਾ ਤੇਰੇ ਪਿੱਛੇ ਮੈਂ। ਉਹ ਤਾਂ ਤੇਰੇ ਪਿੱਛੇ ਕੋਈ ਉਹ ਨਹੀਂ ਜਾਂਦਾ ਤਾਂ ਮੈਨੂੰ ਜਾਣਾ ਪੈ ਜਾਂਦਾ ਹੈ।
500 500 ਚ
ਆਪਣੀ ਲਾਇਆ ਬਈ, ਕਿਸੇ ਹੋਰ ਨੂੰ ਬੁਲਾ ਲਾ। ਕੋਈ ਭੈਣ ਮਰਾਵੇ 500 ਕਹਿੰਦਾ ਹੈ।
ਚਲ 800 ਲੈ ਲਈ, 800 ਲੈ ਲਈ।
ਨਾ ਨਾ, 50 ਰੁਪਏ ਦੇ ਬੀੜੀ ਆਉਣਗੀਆਂ ਮੇਰੀਆਂ।
ਉਹ ਮੈਨੂੰ ਐ ਮੈਂ ਵੀ ਪੁੜੀ ਲੈ ਲੂੰਗਾ।
ਮੇਰਾ ਸਾਲਾ ਥੂ ਥੂ ਕਰਦਾ ਫਿਰ ਤਾਂ ਇਹ ਤਾਂ ਥਾਪੜੇ ਕਰਨਾ ਕਰੂੰ। ਚੱਲ ਮੇਰੀ ਗੱਲ ਸੁਣ, 835 ਰੁਪਏ ਦੀ ਗੱਲ ਨਿਬੜ ਗਈ।
ਚੱਲ ਠੀਕ ਹੈ, 35 ਰੁਪਏ ਤੈਨੂੰ ਖੁੱਲੇ ਬਾਅਦ ਚ ਕਰਾ ਕੇ ਦੇ ਦੂੰਗਾ।
ਹਾਂ ਨਾ ਨਾ, ਨਗਦੋ ਨਗਦ ਲਊਂ ਬਈ ਮੈਂ ਤਾਂ। ਹੁਣ ਮੇਰੀ ਗੱਲ ਸੁਣ,
ਹੈਗੇ ਚੱਲ ਦੇ ਦੂੰਗਾ।
ਹਾਂ ਚੱਲ ਮੇਰੀ ਗੱਲ ਸੁਣ, ਹੁਣ ਐ ਕਰੀ, ਅੱਜ ਪੀ ਕੇ ਵਧੀਆ ਹੋ ਕੇ ਵਧੀਆ ਘਰੇ ਵਗ ਜੀ।
ਵੀ ਬਾਅਦ ਚ ਕੁੱਟਣਾ ਮੈਨੂੰ ਉਹ।
ਉਹ ਸੁਣ ਤਾਂ ਲੈ ਭਣੋਈਆ ਗੱਲ, ਇੱਕ ਤਾਂ ਆਪਦੀ ਘੋੜਾ ਭਜਾ ਲੂ ਮੇਰਾ ਸਾਲਾ, ਜਿਵੇਂ ਰੇਲਵੇ ਸਟੇਸ਼ਨ ਤੇ ਗੱਡੀ ਨਹੀਂ ਆਉਂਦੀ ਮੈਟਰੋ ਵੀ ਹੂੰ ਐ ਚੱਲੀ ਜਾਂਦਾ।
ਦਾਰੂ ਵਾਲੇ ਦਾ ਉਹੀ ਛੱਤਰ ਪੈ ਜਾਂਦੇ ਹੁੰਦੇ, ਤੂੰ ਹੋਰ ਹੀ ਪੁੱਠੇ ਕੰਮ।
ਓਏ ਐ ਵੀ ਨਹੀਂ ਪੀਣੀ ਹੁਣ, ਕੁੱਤਿਆਂ ਵਾਂਗੂ ਡਿੱਗਣਾ ਤਾਂ ਨਹੀਂ। ਇੱਕ ਅੱਧਾ ਹਲਕਾ ਹਲਕਾ ਜਿਹਾ ਪੈਗ ਲਾ ਜੀ, ਨਾਲੇ ਬਹਾਨੇ ਨਾਲ ਮੈਂ ਲੈ ਲੂੰ ਹੈ।
ਅੱਛਾ, ਮੂੰਹ ਚੋਂ ਸਮੈਲ ਜੀ ਆਵੇ। ਹਾਂ, ਸਮੈਲ ਆਵੇ ਮੂੰਹ ਚੋਂ, ਪਤਾ ਲੱਗੇ ਵੀ ਪੀਣ ਲੱਗ।
ਹਾਂ ਬਸ ਮਾੜੀ ਜੀ ਵੀ ਊਈਂ ਊਈਂ ਪੈਰ ਖੜਿਆ ਜੀ, ਊਈਂ ਪੈਰ 'ਚ ਖੜਿਆ ਜੀ।
ਹਾਂ
ਜਾ ਕੇ ਘਰੇ ਕਹਿ ਦੀ, ਕਹਿੰਦੇ ਗੱਲ ਸੁਣ ਲਓ, ਕਿੱਲੇ ਤੁਹਾਨੂੰ ਚਾਰ ਆਉਂਦੇ ਨੇ, 2 ਕਿੱਲੇ ਤੇਰੇ ਨਾਮ ਨੇ, 2 ਤੇਰੇ ਭਾਈ ਦੇ ਨਾਮ ਨੇ।
ਹਾਂ ਹਾਂ,
ਕਹ ਮੈਂ ਤਾਂ 2 ਕਿੱਲੇ ਵੇਚੂੰਗਾ, ਠੀਕ ਹੈ, ਵੀ ਮੈਂ ਤਾਂ ਲੱਗਿਆ ਵਿਆਹ ਕਰਾਉਣ, ਮੇਰੀ ਤਾਂ ਬਾਹਰੇ ਸੈਟਿੰਗ ਹੈ ਕਿਸੇ ਨਾਲ।
ਇਹਨੇ ਪੰਪ ਭਾਈ ਯਾਰ ਫੜ ਲੈਂਦੇ ਨੇ, ਪਤਾ ਨਹੀਂ ਕਿੱਥੋਂ ਯਾਰ ਉਹ
ਪੰਪ ਤੋਂ ਹੀ ਫੁੱਲ ਤਕੜੇ ਤਕੜੇ, ਤੂੰ ਤਾਂ ਤੇਰੇ ਥਾਪੜੇ ਖਾਣ ਵਾਲੀ ਕੰਮ ਨੇ ਹੈ।
ਫੜ ਲੈਂਦੇ ਨੇ ਗੱਲ ਮੇਰੀ ਉਹ।
ਉਹ ਨਹੀਂ ਫੜ ਸਕਦੇ ਯਾਰ, ਮੇਰੀ ਗੱਲ ਸੁਣ, ਜਾਂ ਤਾਂ ਪੈਗ ਲਾ ਲਿਆ ਤੂੰ, ਬੰਦਾ ਉਹੀ ਦਲੇਰ ਹੋ ਜਾਂਦਾ। ਜੇ ਤੇਰੇ ਦੋ ਤਿੰਨ ਛੱਤਰ ਲਾ ਤੈਨੂੰ ਪਤਾ ਤਾਂ ਵੀ ਨੀ ਲੱਗਣਾ ਹੈਗਾ ਪੈਗ ਲੱਗਿਆ ਹੋਇਆ। ਤਾਂ ਜਾ ਕੇ ਬਸ ਲੁੱਟ ਜੀ, ਕਹ ਭਾਈ ਮੈਂ ਤਾਂ ਕਦੇ ਕੁੜੀ ਨੂੰ ਕਰਦਾ ਲਵ ਕਰਦਾ, ਕਦੇ ਮੇਰੇ ਤਾਂ ਕਦੇ ਲਵ ਚੱਲ ਰਿਹਾ, 4 ਸਾਲ ਹੋ ਗਏ।
ਅੱਛਾ, ਪੂਰਾ ਤਾਂ ਹੀ ਦਾੜੀ ਐ ਕਰਾਈ ਆ ਤੂੰ ਹੈ।
ਹਾਂ ਕਹਿੰਦੇ ਤਾਂ ਹੀ ਕਾਲੀ ਕਰਾਈ ਆ, ਕਹਿੰਦੇ ਮੈਂ ਤਾਂ ਕਹਿੰਦੇ ਕੁੜਤੇ ਪਜਾਮੇ ਛੱਡ ਕੇ ਕਹਿੰਦਾ ਮੈਂ ਤਾਂ ਬੈਲ ਬਾਰਡਰ ਕਾਟਨ ਦੇ ਕੱਪੜੇ ਪਾਇਆ ਕਰੂੰ, ਮੈਂ ਤਾਂ ਕਹਿੰਦੇ ਟੈਲੀ ਕਾਰਡ ਦਾ ਕਹਿੰਦੇ ਪਾਉਂ ਕੁੜਤਾ।
ਜੀਨਾ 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 ਚੜ ਦਿਆਂਗੇ।
ਹੈਂ ਹਾਜੀ ਨਾ ਝਾੜਦੀ ਭੈਣ ਦੀ, ਕਹਿੰਦੇ ਉਹ ਨਹੀਂ ਚੱਲਦੀ ਜਿਹੜੀ ਮੋਟੇ ਮੋਟੇ ਧਾਗੇ ਵਾਲੀ ਟੀ ਆਰ ਹੁੰਦੀ ਆ ਇੱਕ ਮੇਰੇ ਸਾਲੇ ਦੀ।
ਭਾਈ ਦਾ ਯਾਰ ਰਗੇਜੀ ਕਿੱਥੋਂ ਸਿੱਖਿਆ ਓਏ?
ਹੈਂ ਮੇਰੇ ਨਾਲ ਅੰਗਰੇਜ਼ੀ ਜੀ ਫਸ ਗਈ ਦੀ, ਕੱਲ ਤਲਾਕ ਕਰਾ ਕੇ ਆਇਆ ਮੇਰੀ ਸਾਲੀ ਦਾ, ਪਰਸੋਂ ਵਿਆਹ ਹੋਇਆ ਸੀ।
ਰਗੇਜੀ ਕਿੱਥੋਂ ਸਿੱਖਿਆ?
ਚੱਲ ਨੰਬਰ ਜਾ ਦੇਗੀ, ਉਹ ਤਾਂ ਮੈਨੂੰ ਆਉਂਦਾ ਨਹੀਂ, ਮੈਂ ਮੁੰਡੇ ਨੂੰ ਕਹਿ ਦਿਆ ਕਰੂੰਗਾ ਵੀ ਲੈ ਪੰਜਾਬੀ ਚ ਕੱਢ ਕੇ ਦੇ।
ਆਹ ਪਤਾ ਨਹੀਂ ਕੀ ਮਾਰ ਕੇ ਸੀ, ਟੀ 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 ਕੀ ਕਹਿੰਦਾ ਸੀ ਉਹ?
ਉਹਦਾ ਅੜ ਜਾਣਾ ਸਭ ਤੋਂ ਦੁਬਾਰੇ ਨਾ ਬਣਾ, ਮੇਰਾ ਸਾਲਾ ਮੂੰਹ ਚੋਂ ਕੁਛ ਹੋਰ ਨਿਕਲ ਜੂ। ਮੈਂ ਤਾਂ ਤੈਨੂੰ ਐ ਕਹਿਣਾ, ਜਾ ਕੇ ਘਰੇ ਕਹਿ ਦੀ, ਕਹਦੇ ਗੱਲ ਸੁਣ ਲਓ, ਮੇਰੇ ਤਾਂ ਚੱਲ ਰਿਹਾ ਲਵ, ਮੈਂ ਤਾਂ ਕਦੇ ਉਹਨੂੰ ਘਰੇ ਲੈ ਕੇ ਆਊਂ, ਨਹੀਂ ਕਹਦੇ ਮੈਨੂੰ ਸੱਦਿਓ ਕਿ ਰੋਟੀ ਦੇ ਦਿਓ, ਨਹੀਂ ਕਹਦੇ ਮੇਰੇ ਤਾਂ ਵਿਆਹ ਹੋ ਹੀ ਲੈ, ਮੈਂ ਤਾਂ ਪੇਪਰ ਕਰਾ ਰੱਖੇ ਨੇ ਕਹਦੇ।
ਹਾਂ ਚੱਲ ਫਿਰ ਅੱਜ ਤੇਰਾ ਸਕੀਮ ਜਦੋਂ ਤੇਰੀ ਪਾਸ ਹੋ ਗਈ ਪੈਸੇ ਤੈਨੂੰ ਫੇਰ ਦੂੰ,
ਯਾਰ ਪਾਸ ਹੋਊਗੀ ਜਿੱਥੇ ਮੈਂ ਜ਼ਬਾਨ ਕੱਢਤੀ, ਮੇਰੇ ਸਾਲੇ ਦਾ ਕੰਧਾਂ ਡਿੱਗ ਜਾਂਦੇ ਨੇ, ਜ਼ਬਾਨ ਆਰ ਪਾਰ ਆਪਣੀ।
ਪਹਿਲਾਂ ਪੈਸੇ ਨਹੀਂ ਦਿੰਦਾ ਮੈਂ।
ਹਾਂ ਅੱਧ ਤਾਂ ਦੇ ਯਾਰ, ਪਊਆ ਦਾ ਕਰ।
ਸਕੀਮ ਪਾਸ ਹੋਈ ਤੋਂ। ਨਾ ਨਾ ਨਾ, ਸਕੀਮ ਪਾਸ ਹੋ ਗਈ ਤੇਰੀ, ਤੈਨੂੰ ਚਾਹੇ ਬੋਤਲ ਲੈ ਲਈ ਪਊਆ ਕੀ।
ਮੇਰੇ ਸਾਲੇ ਦਾ ਟੱਬਰ ਸਾਰਿਆਂ ਦਾ ਇੱਕੋ ਜੀ ਆ।
ਆਪ ਨੂੰ ਹੀ ਕਰਨਾ ਪੈ ਗਿਆ ਸਾਰਾ ਕੁਝ। ਲੈ ਤੈਨੂੰ ਐ ਸੀ ਵੀ ਦੋਨੇ ਜਣੇ ਰਲ ਕੇ ਸੌਖਾ ਕਰ ਲਾਂਗੇ। ਉਹਦੀ ਭੈਣ ਨੂੰ ਆਹ ਝੋਲਾ ਚੱਕ ਕਿੱਥੇ ਬੈਠਾ ਓਏ? ਊਂ ਤਾਂ ਨਹੀਂ ਇਹਨੇ ਸੱਦਿਆ ਯਾਰ ਕਿਤੇ? ਤਾਂ ਹੀ ਭੈਣ ਦਾ ਕੰਮ ਤੇ ਹੱਥ ਨਹੀਂ ਲਾਉਂਦਾ ਕਿਤੇ। ਦੋਨੇ ਜਣੇ ਸਾਜ਼ਿਸ਼ ਬਣਾ ਰੱਖੇ ਹੋਏ ਵੀ ਮੇਲੇ ਤੇ ਜਾਣ ਦੀ ਇਹਨਾਂ ਨੇ, ਕੋਈ ਊਂ ਨਾ ਬੰਝ ਕੱਢ ਦੇਣਾ। ਚੱਲ ਪਤਾ ਕਰਦਾ ਯਾਰ ਜਾ ਕੇ।
ਮੈਂ ਹੁਣ ਚੁੱਪ ਹੀ ਰਹੀ।
ਹਾਂ
ਉਹ ਸਾਡੇ ਵਾਲਾ ਆਉਂਦਾ ਭਾਵੇਂ ਦਾ ਊਂ ਭਕਾਈ ਨਾ ਮਾਰਦੇ।
ਹਾਂ ਵੀ ਝੋਲਾ ਚੱਕ, ਕਿੱਧਰ ਬੈਠੇ ਹੋ?
ਉਹ ਮੈਂ ਤਾਂ ਸਬਜ਼ੀ ਲੈਣ ਆਇਆ ਸੀ, ਮੈਂ ਤਾਂ ਸਬਜ਼ੀ ਲੈ ਜਾਂਦੇ ਆ।
ਅੱਛਾ, ਮੈਂ ਤਾਂ ਕਿਤੇ ਸਾਡੇ ਨੇ ਸੱਦਿਆ ਤੈਨੂੰ।
ਹਾਂ ਨਾ ਨਾ, ਇਹ ਤਾਂ ਮੇਰਾ ਜੁੰਡੀ ਦਾ ਯਾਰ ਆ, ਮੈਂ ਚੱਲ ਗੇੜਾ ਮਾਰਦਾ ਮੂਹਰੇ ਬੈਠਾ ਸੀ, ਮੈਂ ਚੱਲ ਮਿਲ ਜਾਂਦੇ ਆ ਭਾਈ।
ਪੱਟੀ ਮੇਸ ਕਰਤੀ ਉਹ ਤੂੰ ਸਾਡੇ ਵਾਲਾ। ਮੇਲੇ ਤੇ ਜਾ ਕੇ ਆਇਆ ਭਾਵੇਂ ਦਾ ਵੀਰੇ ਲੱਲੂਆਂ ਨੇ, ਮੈਂ ਵਗ ਜਾਂਦਾ ਨਾਲ।
ਹੋਰ ਉੱਥੇ ਕੰਮ ਤੀਗਾ ਸਾਨੂੰ, ਇੱਕ ਬੈੜੀ ਦੇਖ ਕੇ ਆਇਆ ਉੱਥੇ।
ਉਹ ਭਰਾ ਇਹਦੀ ਕਰਤੂਤ ਨਹੀਂ ਹੈਗੀ ਆ, ਸਿੱਧੀ ਗੱਲ ਦੱਸਾਂ ਤੈਨੂੰ।
ਕਿਵੇਂ?
ਜੋ ਲਾਂਬੇ ਦਾ ਪਿੰਡ ਚ ਨਹੀਂ ਮੁੱਕਦੇ ਸਾਡੇ ਯਾਰ।
ਓਏ ਐ ਤਾਂ ਬੰਦਾ ਭਗਤਾ, ਇਹਦੀ ਕਿੱਥੇ ਗਲਤੀ ਆ? ਤੁਰਿਆ ਜਾ ਰਿਹਾ ਸੀਗਾ, ਉਹ ਤਾਂ ਇਹੀ ਹੈਗੀ ਇਹੀ ਜਾਣੇ।
ਮੈਂ ਤੈਨੂੰ ਦੱਸਦਾ ਗੱਲ, ਕਿਤੇ ਲੈ ਲੂ ਨਾ ਜਾਈ ਕਿਤੇ, ਤੇਰੀ ਵੀ ਧੌੜੀ ਲਾ ਦੂ ਉੱਥੇ ਇਹ।
ਹਾਂ,
ਉਹ ਇਹਨੂੰ ਮੈਂ ਦੱਸਿਆ ਸੀ ਯਾਰ, ਮੈਂ ਕਾਹਨੂੰ ਕਿਸੇ ਨੂੰ ਛੇੜਿਆ, ਮੈਂ ਕਾਹਨੂੰ ਕਿਸੇ ਨੂੰ ਛੇੜਿਆ, ਉਹ ਤਾਂ ਛਿੜੀਆਂ ਛੜਾਈਆਂ ਹੀ ਆਈਆਂ ਸੀ।
ਫੇਰ ਨਾ ਕਈ ਦਾੜੀ 'ਚ ਫੁੱਲ ਪਵਾ ਕੇ ਆ ਗਿਆ ਉੱਥੇ ਕਿਤੇ।
ਉਹ ਹੋਰ ਇਹ ਜਿਹਾ ਬੰਦਾ ਨਹੀਂਗਾ ਦੇਖ।
ਕੌਣ ਪਰਸੋਂ ਹੀ ਹੋ ਕੇ ਹਟਿਆ ਉਹਨਾਂ ਦੇ ਨਾ ਮੇਜਰ ਕੀ ਬਹੂ ਜੀ ਛੇੜਤੀ ਨੇ ਯਾਰ, ਜਾਂਦੇ ਨੇ।
ਹਾਂ।
ਪਰਸੋਂ ਹੀ ਫੁੱਲ ਪਵਾ ਕੇ ਹਟਿਆ। ਸਾਡੇ ਤਾਂ ਪੈਂਦੇ ਸਾਰੇ ਪਿੰਡ ਥੂ ਥੂ ਕਰਾ ਰੱਖੇ ਨੇ ਯਾਰ।
ਅੱਛਾ,
ਲੈ ਤਾਂ ਜੰਦਰਾ ਲਵਾਉਣ ਵਾਸਤੇ ਸੀ ਆ ਕੇ ਕਹਿੰਦਾ ਕਿ ਮੈਥੋਂ ਲੱਗਦਾ ਨਹੀਂਗਾ।
ਹਾਂ
ਓਏ ਚਾਹ ਢੀਕਦਾ ਗਾ, ਲਵਾ ਦੂੰ ਤੇਰਾ ਜੰਦਰਾ, ਚਾਹ ਤਾਂ ਆ ਜਾਣ ਦੇ।
ਤੈਨੂੰ ਮੈਂ ਹੁਣ ਨਾ ਸਕੰਜਵੀਂ ਪਿਆ ਦਾਂ ਕਿਤੇ।
ਸਕੰਜਮੀ ਤਾਂ ਤੁਸੀਂ ਪੀਂਦੇ
ਹਾਂ ਮੌਨ ਓਏ,
ਬਈ ਮੇਰੇ ਇਹ ਗੱਲ ਆ, ਇਹ ਹੁਣ ਇੱਥੇ ਖੇਤੋਂ ਚਾਹ ਪਾਣੀ ਪੀਣ ਵਾਸਤੇ ਆ ਕਿ ਕੰਮ ਕਰਾਉਣ ਵਾਸਤੇ ਆ?
ਬਸ।
ਤੂੰ ਐ ਸਿੱਧਾ ਦੱਸ ਦੇ।
ਦੇਖ ਯਾਰ, ਇਹ ਤਾਂ
ਫਿਰ ਤਾਂ ਮੈਂ ਵੀ ਹਾਮੀ ਭਰ ਦੂੰ ਵੀ ਹਾਂ ਚੱਲ ਬਹਿ ਜਾਣ ਦੇ ਇਹਨੂੰ, ਕੋਈ ਨਹੀਂ।
ਉਹ ਤਾਂ ਠੀਕ ਆ। ਮੇਰੀ ਗੱਲ ਸੁਣ, ਮੈਂ ਤਾਂ ਇਹ ਕਹਿਣਾ, ਕੱਲਾ ਕਹਿਣਾ ਬੰਦਾ ਕਿਉਂ ਇਹਦੇ ਹੱਡ ਲੈਣੇ ਨੇ? ਮੌਲਾ ਬਹਿਣਾ ਹੈ ਹੋਇਆ ਪਿਆ ਵਿਚਾਰਾ ਇਹ।
ਮੈਂ ਇਹਨੂੰ ਕਿਹੜਾ ਜੰਦਰਾ ਖਿੱਚਣ ਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਤੂੰ ਫੜ ਕੇ ਰੱਖ ਲਈ ਜੰਦਾ।
ਮੌਲਾ ਮੂਲਾ ਨਾ ਕਹਿ ਭੈਣ ਦਾ ਜਰਾ, ਪੱਟੀ ਮੇਸ ਕਰੀ ਜਾਂਦਾ ਮੇਰੀ ਵੀ ਤਾਂ। ਓਏ ਮੈਂ ਮੌਲਾ ਕਾਹਦੇ ਨਾਲ ਹੋ ਗਿਆ ਮੇਰਾ ਸਾਲਾ?
ਕੰਜ ਤੇ ਆ ਬਚਾਉਣਾ ਤੈਨੂੰ ਨਹੀਂ, ਜਾ ਕੇ ਦੇ ਦੇ ਉੱਥੇ ਆਪਦੀ ਹੱਡ। ਮੇਰੇ ਸਾਲਾ ਅੱਧ ਵਿਚਾਲੀ ਰਹਿ ਜਾਏਗਾ, ਚੱਕਣਾ ਵੀ ਨਹੀਂ ਕਿਸੇ ਨੇ।
ਆ ਜਾਂਦੇ ਚਾਹ ਕਰਾ ਦੂੰਗਾ।
ਆਹ ਦੇ ਲੈ ਜੇ ਥੋੜੀ ਥੋੜੀ ਹਜੇ ਵੀ ਲੀਲੀ ਪਈ ਅੱਖ ਦੀ ਹਜੇ, ਪਰਸੋਂ ਹੀ ਸਾਹ ਪੈ ਘਟ ਗਿਆ ਜੇ।
ਆ ਤੂੰ ਤਾਂ ਮੇਰਾ ਸਾਲਾ ਮੈਨੂੰ ਕਹਿੰਦਾ ਸੀਗਾ ਮੈਂ ਇਸਨੇ ਸਿੰਗ ਮਾਰਿਆ,
ਉਹ ਤਾਂ ਸਟੰਟ ਕਰਦਾ ਸੀ ਭੈਣ ਦਾ, ਮੈਂ ਤਾਂ ਸਟੰਟ ਕਰਦਾ ਸੀ।
ਸਟੰਟ ਕਰਾਤਾ ਮੇਰੇ।
ਸਾਰੇ ਪਿੰਡੇ ਥੂ ਥੂ ਕਰਾ ਰੱਖੀ ਆ, ਸਾਨੂੰ ਤਾਂ ਬਾਹਰ ਨਿਕਲ ਜੋਗੇ ਨਹੀਂ ਛੱਡਿਆ ਨੇ। ਹੁਣ ਜੇ ਤੂੰ ਨਾਲ ਇਹਦੇ ਰਹਿਣਾਗਾ ਤਾਂ ਤੂੰ ਵੀ ਇਹੀ ਕੁਛ ਕਰਨ ਲੱਗ ਜਾ।
ਫਿਰ ਤਾਂ
ਮੈਨੂੰ ਸਾ ਗੱਲ
ਕਦੇ ਮੈਂ ਲਾਂਭਾ ਤੈਨੂੰ ਲੱਗਿਆ ਉਹ ਕਦੇ ਮੈਂ ਕਦੇ ਗਲਤ ਕੰਮ ਕੀਤਾ?
ਮੈਨੂੰ ਲੱਗਦਾ ਮੇਰਾ ਝੋਲਾ ਜਿਹਾ ਪੜਵਾਏਗਾ ਤੂੰ। ਹੈਂ,
ਇਕੱਠੇ ਹੀ ਰਹੇ ਹਾਂ ਹੁਣ ਤੱਕ ਆਪਾਂ।
ਇਕੱਠੀ ਰਿਹਾ, ਪਰ ਉਹ ਗੱਲ ਦੱਸਾਂ ਤੈਨੂੰ ਮੈਂ, ਹੈਂ, ਜਿਹੜੇ ਹਿਸਾਬ ਨਾਲ ਤੇਰਾ ਹੀਲਾ ਹੈਗਾ, ਟੋਡਰਾ ਛੇਤੀ ਕਟਵਾਏਗਾ ਕਿਸ ਤੋਂ, ਬਚ ਕੇ ਰਹਿ ਤੂੰ।
ਹਾਂ
ਤਾਂ ਹੀ ਨਹੀਂ ਹੋਇਆ ਬਈ,
ਤੂੰ ਤਾਂ ਆਖੇ
ਹੈਂ,
ਤਾਂ ਹੀ ਨਹੀਂ ਹੋਇਆ ਰਿਸ਼ਤਾ। ਜੇ ਕਰਤੂਤ ਚੱਜ ਦੀ ਰੱਖਦਾ ਨਾ ਹੋ ਜਾਂਦਾ ਇਹਨੂੰ।
ਔਰ ਰਿਸ਼ਤਾ ਦੋ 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 ਲਿਆਉਂ।
ਆਖੇ ਮੈਂ ਤਾਂ Fun ਕਰਨਾ, ਨਾਲੇ ਫਿਰ ਮਿੰਟ 'ਚ ਕਿਵੇਂ ਹੋਇਆ ਸੀਗਾ।
ਆ ਐ ਜੇ ਕਰ ਲੱਗ ਰਿਹਾ।
ਦੋ ਚਾਹੇ ਸਾਡੇ ਬੰਦਾ ਚਾਰ ਲਿਆ ਯਾਰ ਅਸੀਂ, ਮੈਂ ਪਰ ਇਹਨੂੰ ਘਰੇ ਨਹੀਂ ਵੜਨ ਦਿੰਦਾ।
ਉਹ
ਮੈਂ ਇਸੇ ਕਹੀ ਨਾਲ ਵੱਢ ਕੇ ਦੱਬੂਗਾ, ਨਾਲੇ ਫਿਰ ਖਬਰ ਵੀ ਛਪੂਗੀ ਵੀ ਭਾਈ ਨੇ ਭਾਈ ਮਾਰਤਾ।
ਤਾਂ ਦੇਖ ਲੈ ਵੀ ਰਿਸ਼ਤਾ ਮੈਂ ਕਰ, ਉਹ ਰਿਸ਼ਤਾ ਮੈਂ ਕਰਵਾ ਦਿੰਦਾ, ਨਿਗਾਹ ਚ ਹੈਗੀ ਆ ਕੰਨਿਆ ਸੁਸ਼ੀਲ ਆ।
ਤੇਰੀ ਪਵਾ ਦੂ ਸੱਗੀ ਫੁੱਲ, ਕੋਈ ਨਹੀਂ, ਤੇਰੀ ਉੱਥੇ ਬੇਇੱਜ਼ਤੀ ਕਰਾਊਗਾ ਕੁੜੀ ਵਾਲਿਆਂ ਦੇ ਜਾ ਕੇ।
ਚੱਲ ਕੱਦੂ ਕੱਦੂ ਮਾਨਸਾ ਤੋਂ ਲੈ ਲੂੰ ਮੈਂ। ਹੈਂ, ਠੀਕ ਹੈ।
ਚੰਗਾ ਜਾ ਤੂੰ ਜਾ,
ਤੂੰ ਤਾਂ ਇਹਦੇ ਕੋਲ ਐਵੇਂ ਘੱਟ ਹੀ ਆਇਆ ਕਰ, ਆਪਦੇ 10 ਰੁਪਏ ਉੱਥੇ ਲੈ ਕੇ ਕੱਦੂ ਲੈ ਲਿਆ ਕਰ।
ਕਿਵੇਂ?
10 ਰੁਪਏ ਲਾ ਕੇ ਨਾ ਰੇਹੜੀ ਤੋਂ ਕੱਦੂ ਲੈ ਲਿਆ ਕਰ।
ਮੈਂ ਨਹੀਂ ਆਉਣਾ ਬਾਈ, ਇਹ ਤਾਂ ਕਹੀ ਨਾ ਗੱਲ ਲਹਾਊ ਨਾਲ ਮੇਰਾ ਲਹਾਊਗਾ। ਚੰਗਾ ਫਿਰ, ਹੈ ਮਿਲਦੇ ਆਗੇ।
ਤੂੰ ਚੱਲ, ਤੂੰ ਜਾ।
ਬਾਹਲਾ ਚਿਰ ਜਾਂਦਾ ਨਹੀਂ, ਮੈਂ ਖਬਰ ਛਪੀ ਲਈ
ਠੀਕ ਆ।
ਚੱਲਾਂਗੇ
ਜਿਸ ਹਿਸਾਬ ਉਹਦੇ ਲੱਛਣ ਨੇ।
ਹੈ, ਹਾਂ ਠੀਕ ਆ, ਠੀਕ ਆ।
ਹੱਥ ਨੇ ਲੱਲੂਆਂ ਨੇ
ਉਹ 850
ਆਇਆ ਤੈਨੂੰ ਵੀ ਚਾਹ ਪੀ ਕੇ ਬਾਜੀ ਆ ਜਾ, ਬਹਿ ਜਾ, ਚਾਹ ਆਉਂਦੀ ਆ।
ਨਾ ਬਸ ਬਈ, ਇਹਨੂੰ ਪਿਆ ਦੇ ਕੇਸਰ ਵਾਲਾ ਦੁੱਧ।
ਕਰ ਦਾਂਗੇ। ਜਾ ਜਾ ਤੂੰ ਜਾ ਯਾਰ, ਚੱਲ ਵਗ ਜਾ ਕੋਈ ਨਾ।
ਇਹ ਹੁਣ ਤਾਂ ਮੈਂ ਪਿਉਣਾ। ਵਗ ਜਾ ਵਗ ਜਾ ਤੂੰ ਤਾਂ।
ਉਹ ਯਾਰ ਬਾਹਲੀ ਕੁੱਤੇ ਖਾਣੀ ਹੁੰਦੀ ਹੈ ਮੇਰੇ ਸਾਲ ਦਾ, ਕੁੱਤੇ ਵਾਲਾ ਹੀਲਾ ਦਾ ਤਾਂ ਵਧੀਆ ਰਿਹਾ ਮਣਾ, ਤੂੰ ਨਿਕਲਿਆ ਆ ਕਿਤੇ ਝੋਲਾ ਚੱਕ, ਤੇਰਾ ਵੀ ਢੋਡਰਾ ਕੁੜਾ। ਜਿਹੜੇ ਹਿਸਾਬ ਨਾਲ ਮੇਰਾ ਸਾਲਾ ਮੁੱਛਾਂ ਚੜ ਕੇ ਆਇਆ ਨਾ, ਕਹੀ ਆਰ ਪਾਰ ਕੱਢ ਦਿੰਦਾ। ਭੈਣ ਮਰਾਵੇ ਇਹਨਾਂ ਦੇ ਖੇਤ ਨਾਲ ਮੁੜ ਕੇ ਆ ਜੀ। ਚੱਲ ਬਾਈ ਮਿੱਤਰਾ, ਕਿਹੜਾ 250 ਦਾ 200 ਲੰਘ ਜਾ ਰੋ, ਬਚ ਗਈ ਜਾਨ ਓਏ। ਬਾਬੇ ਦੇ ਦੋ ਲੱਡੂ ਚਾੜ ਜੀ। ਬਿੱਲਾ ਜਾ ਮੇਰਾ ਸਾਲਾ ਪੜਦਾ ਬਹੁਤ।
ਕਿਸੇ ਸਾਹਮਣੇ ਕਿਉਂ ਮੇਰੀ ਬੇਇੱਜ਼ਤੀ ਕਰਦਾ ਹੁੰਦਾ ਓਏ?
ਨਾ ਇਹਨੂੰ ਕਿਉਂ ਸੱਦਿਆ ਸੀ ਓਏ?
ਓਏ ਮੇਰਾ ਲਿਹਾਜੀ ਆ ਗਿਆ ਯਾਰ, ਖੇਤੋਂ ਤੁਰਿਆ ਫਿਰਦਾ ਇਧਰੋਂ।
ਲਿਆਜੀ ਤਾਂ ਕਾਹਨੂੰ ਆ, ਮੈਨੂੰ ਪਤਾ ਜਿਹੜੇ ਤੁਸੀਂ ਸੱਚ ਸੱਚ ਸੱਚਦੇ ਹੋ।
ਤੁਸੀਂ ਤਾਂ ਕਿਸੇ ਪਾਸੇ ਤਾਂ ਜਰ ਲੋ, ਬੰਦੇ ਨਾਲ ਕਿਸੇ ਨਾਲ ਗੱਲਬਾਤ ਕਰਦਾ ਤਾਂ ਨਹੀਂ ਜਰਦਾ, ਤੂੰ ਤੀਵੀਂ ਨਾਲ ਕਰਦਾ ਤਾਂ ਨਹੀਂ ਜਰਦਾ ਓਏ ਤੂੰ।
ਮੈਂ ਤੁਹਾਨੂੰ ਦੱਸਾਂ ਗੱਲ, ਇਹ ਤੋਂ ਰਿਸ਼ਤਾ ਨਾ ਲੈ ਕੇ ਬਹਿ ਜੀ ਕਿਤੇ। ਇਹ ਰਿਸ਼ਤਾ ਤਾਂ ਬਾਅਦ ਚ ਕਰਾਉਣਾ, ਤਲਾਕ ਪਹਿਲਾਂ ਹੋ ਜਾਂਦਾ ਕਿ ਤੂੰ ਢੋਡਾ ਕਟਾ ਲਿਆ ਉਹਦਾ।
ਉਹ ਤਲਾਕ ਇਹ ਤੂੰ ਅਗਲਾ ਰਿਸ਼ਤਾ ਕਰਾਉਣ ਦਾ ਜ਼ਿੰਮੇਵਾਰ ਹੁੰਦਾ, ਤਲਾਕ ਤਾਂ ਯਾਰ ਅਗਲੇ ਦੀ ਕਰਤੂਤ ਮਾੜੀ ਹੁੰਦੀ ਹੈ ਤਾਂ ਹੁੰਦਾ।
ਉਹ ਚੱਲ ਯਾਰ,
ਵਿਚੋਲਾ ਤਲਾਕ ਥੋੜੀ ਕਰਾਉਂਦਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਂਦਾ ਹੁੰਦਾ। ਇਹਦਾ ਤੁਹਾਡੀ ਹਿੱਕ ਤੇ ਦੀਵਾ ਬਾਲਣਾ ਜਿਹੜਾ ਤੁਸੀਂ ਕਹਿੰਦੇ ਹੋ ਨਾ ਤੈਨੂੰ ਹੁੰਦਾ ਨਹੀਂ।
ਚੱਲ ਮੈਂ
ਹੁਣ ਇਹ ਰਿਸ਼ਤਾ ਮੈਨੂੰ ਕਰਾਊਗਾ ਤੇ ਮੈਂ ਲੈ ਕੇ ਦਿਖਾਊਂ।
ਤੁਹਾਨੂੰ ਦੱਸਾਂ ਗੱਲ, ਸਿੱਧਾ ਘਰੇ ਆ ਜੀ, ਕਿਤੇ ਹੋਰ ਨਾ ਸੱਗੀ ਫੁੱਲ ਹੋਰ ਟੰਗਾ ਲਈ ਕਿਤੇ, ਠੀਕ ਹੈ ਨਾ?
ਤੂੰ ਜਾ, ਮੈਂ ਤਾਂ ਇੱਥੇ ਹੀ ਪੈ ਜਾਂਦਾ, ਤੂੰ ਵਗ ਜਾ ਯਾਰ, ਮੈਂ ਤਾਂ ਆਥਣੇ ਵੜੂੰ ਘਰੇ।
ਜਦੋਂ ਮਰਜ਼ੀ ਆ ਜੀ, ਮੈਂ ਤਾਂ ਜਾਨਾ ਘਰੇ, ਕੰਮ ਬਾਹਲਾ ਕਰਾਤਾ ਨਾ ਤੂੰ ਮੇਰੇ।
ਕੰਮ ਭੈਣ ਦੀ ਪਤਾ ਮੈਨੂੰ ਕਿਹੜਾ ਕੌਫੀ ਬਣਾ ਕੇ ਦੇਣੇ ਓਏ
ਰਣਜੀਤ, ਆਪਾਂ ਤਾਂ ਪੁੱਠੇ ਪਾਸੇ ਆ ਗਏ।
ਹਾਂ,
ਹੋਰ ਨਹੀਂ ਲੱਗਦੀ ਸੀਗੀ ਪਈ, ਉਧਰ ਦੀ ਆ ਵੜਦੀਆਂ।
ਨਹੀਂ ਆ ਬੈਠਾ ਚੌਰ।
ਉਹ ਚੌਰਾ ਫੇਰ ਬੈਠਾ ਮੂਰੇ।
ਨਹੀਂ ਹੁਣ ਨਹੀਂ ਕੁਛ ਕਹਿੰਦਾ ਗਾ ਆਪਾਂ ਨੂੰ, ਉਹਦੇ ਥੋੜੀ ਹੋਈ ਐ ਜਿਹੜੇ ਹਿਸਾਬ ਨਾਲ ਆਪਾਂ ਇਹਦੀ ਅੱਖ ਭੰਨੀ ਸੀ।
ਨਹੀਂ ਉਦੋਂ ਬਾਅਦ ਤਾਂ ਨੀ ਤੈਨੂੰ ਛੇੜਿਆ ਛੁੜਿਆ ਨੇ?
ਲੈ ਮੈਨੂੰ ਛੇੜਾ, ਇਹ ਮੇਰੀ ਹਵਾ ਬੰਨੀ ਵੀ ਨੀ ਲੰਘਦਾ ਗਾ ਹੁਣ।
ਚੱਲ ਵਧੀਆ ਹੋ ਗਿਆ, ਮੇਰੇ ਬੰਨੀ ਵੀ ਨਹੀਂ ਝਾਕਦਾ ਹੁਣ ਤਾਂ ਇਹ।
ਤੇਰੀ। ਆਹ ਕਿੱਧਰ ਚਲੀਆਂ ਸਰਕਾਰਾਂ ਓਏ? ਇਹ ਸਾਲੇ ਦੀਆਂ ਦੋਨੇ ਹੀ ਆ ਉਹਦੇ ਵਾਲੀਆਂ ਹੀ ਆ ਤਾਂ। ਟਿਕਟ ਲਾ, ਡਰ ਲੱਗਦਾ ਮੇਰੇ ਸਾਲੇ ਦੀਆਂ ਫੇਰ ਨਾ ਕੁੱਟਣ ਓਏ। ਖੇਤ ਹੈਗਾ ਵੀ ਇਕੱਲਾ, ਕਿਹੜਾ ਕਿਸ ਨੂੰ ਪਤਾ ਲੱਗੂ, ਦੇਖ ਲੈਨੇ ਐਂ ਤਾਂ ਮੇਰੀ ਰੋਟੀ ਮੇਰੀ ਵੀ ਨਹੀਂ ਹਜਮ ਹੁੰਦੀ ਇਹਨਾਂ ਖੇੜਾਂ ਨਾਲ। ਮੈਂ ਕਿਹਾ ਜੀ ਆਜੋ, ਲੈ ਚੱਲਦਾ ਮੇਲੇ ਤੇ ਸਰਕਾਰਾਂ ਨੂੰ, ਮੇਲਾ ਦਿਖਾ ਲਿਆਉਣੇ ਲੱਲੂਆਣੇ ਦਾ।
ਲੈ ਨੀ ਆ ਉੱਠ ਖੜਿਆ।
ਲੈ ਪੁੱਛ ਤਾਂ ਲਵਾਂ ਜਾਣਗੀਆਂ ਕਿ ਨਹੀਂ। ਤੇਰਾ ਲਿਖਦਾ ਸਫੈਦਿਆਂ ਤੇ ਨਾ ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਤੂੰ ਨਾ ਢੂਖਣੇ ਤੇ ਲਿਖਾ ਲਈ ਆਪਦੇ ਤੇ।
ਵੇ ਟਿਕ ਜਾ ਟਿਕ ਜਾ, ਉਹਦੇ ਵਾਲੀ ਭੁੱਲ ਗਿਆ।
ਕਦੇ ਠੰਡੀਆਂ ਵੀ ਹੋ ਜਾ ਕਰੋ। ਆ ਦੇਖ ਲੈ, ਕਹਿੰਦੀ ਸੀ ਧੌਲ ਦਾੜੀ ਆ, ਮਰਵਾਤੀ ਨਾ ਕੋਈ ਚੀਜ਼।
ਉਹ ਤਾਂ ਹੈਗਾ ਹੀ ਐ, ਜਿੰਨਾ ਮਰਜ਼ੀ ਕਰ ਫਲ ਕਰਾ ਲਾ।
ਨੀ ਬਹੁਤ ਚੌਰਾ ਦੇਖ ਲੈ, ਚੌਰਾ ਦੇਖ ਲੈ,
ਮੁੰਡਾ ਖੁੰਡਾ ਬਣ ਗਿਆ ਤੇਰੇ ਖਾਤਰ, ਮੁੰਡਾ ਖੁੰਡਾ ਗੱਲਾਂ ਦੇ ਕਰਦੀ।
ਸ਼ਰਮ ਲੈ ਗਈ। ਵੇ ਤੂੰ ਟਿਕ ਜਾ, ਵੇ ਟਿਕ ਜਾ। ਉਹਦੇ ਤਾਂ ਅੱਖ ਹੀ ਬਣਵਾਈ ਸੀ, ਅੱਜ ਮੈਨੂੰ ਲੱਗਦਾ ਦੋਨੇ ਅੱਖਾਂ ਨਾ ਬਣਵਾ ਲਈ।
ਤੂੰ ਤਾਂ ਲੜਦੀ ਰਿਹਾ ਕਰ, ਪਤਾ ਨਹੀਂ ਕੀ ਭਰਿੰਡਾ ਖਾ ਕੇ ਜੰਮੀ ਆ ਤੇਰੀ ਮਾਂ ਨੇ।
ਲੈ ਦੱਸ,
ਆ ਜਾ ਨੀ, ਇਹਦੇ ਨਾਲ ਕੀ ਭਕਾਈ ਮਾਰਨੀ ਆ ਗਧੇ ਨਾਲ।
ਓਏ ਉਹ ਦੇਖ ਲੈ, ਉਹ ਲਾਲ ਜੀ ਕੁਲਫੀ ਡੱਕੇ ਵਾਲੀ ਮੇਲੇ ਤੇ।
ਜਿਹਨੂੰ ਲਿਆਏਗਾ ਨਾ ਉਹਨੂੰ ਖਵਾ ਦੀ।
ਮੈਂ ਤਾਂ ਕਹਿੰਦੀ ਇਹਦਾ ਕੰਮ ਇੱਥੇ ਹੀ ਨਾ ਕਰਦਾ ਕਰਾਂ। ਆ ਪਿਆ ਤਾਂ ਹੈਗਾ ਕਸੀਆ, ਮਾਰ ਕੇ ਸਿਰ 'ਚ ਕਸੀਆ ਪਾੜ ਹੀ ਦਿੰਨੀ ਅੱਜ ਇਹਦਾ ਸਿਰ।
ਉਹ ਬੌਲੀ ਹੋ ਤੁਸੀਂ ਤਾਂ, ਬੌਲੀ ਹੋ।
ਨੀ ਕੀ ਇਹਦੇ ਮੂੰਹ ਲੱਗਣਾ ਸੜੇ ਹੋਏ ਦੇ, ਕਿਉਂ ਐਵੇਂ
ਉਹ ਬੌਲੀ ਐ ਤੂੰ ਤਾਂ, ਪੈਸੇ ਪੂਸੇ ਲਵਾ ਦਿਆ ਕਰ, ਮੈਨੂੰ ਕੀ ਆ, ਛੜਾ ਛਾਂਟ
ਹਾਂ
ਨੀ ਚੌਰਾ ਟਿਕ ਜਾ ਟਿਕ ਜਾ, ਤੇਰੇ ਵਰਗੇ 36 ਦੇਖੇ ਆ।
ਆ, ਵਾਧੂ ਰੁਪਈਏ ਆ, ਦੇਖ ਲੈ। ਲੈ ਚੱਲਦਾ ਮੇਲੇ ਤੇ ਜੇ ਕਹੇ ਤਾਂ।
ਭੌਂਕੀ ਜਾਂਦਾ, ਭੌਂਕੀ ਜਾਂਦੇ ਨੇ।
ਉਹ ਇੱਕ ਫੋਨ ਤੇ ਡੀਸੀ ਦੀ ਗੱਡੀ ਆਜੂ, ਡੀਸੀ ਦੀ ਗੱਡੀ ਬੁੱਕ ਕਰਾ ਲੈਂਦਾ ਤੇਰੇ ਵਾਸਤੇ ਤਾਂ ਮੈਂ ਇੱਕ ਫੋਨ ਤੇ। ਬਾਗ ਚੱਲਦੇ ਆ, ਚੱਲਣਾ ਤਾਂ ਦੇਖ ਲੈ। ਮਿਹਰਬਾਨ ਹੋ ਗਈਆਂ ਲੱਗਦੀਆਂ ਮੇਰੇ ਤੇ, ਅੱਜ ਤਾਂ ਠੰਡੀਆਂ ਹੀ ਰਹੀਆਂ ਨੇ। ਕਦੇ ਕਦੇ ਤਾਂ ਮੇਰੇ ਸਾਲ ਦੀ ਆ ਜਿਹੜੀ ਗੁਲਾਬੀ ਚੁੰਨੀ ਵਾਲੀ ਦਾ ਤਾਂ ਰੇਡੀਏਟਰ ਵਾਲਾ ਜਾਂ ਮਾਰਦਾ ਆਜੂ ਸਾਹਿਬ ਚ, ਕੋਈ ਗੱਲ ਨਹੀਂ। ਉਹ ਨਾਲ ਦੂਜੀ ਆ ਪੀਲੀ ਚੁੰਨੀ ਵਾਲੀ, ਉਹ ਠੰਡੀ ਰਹੀ ਆ ਥੋੜੀ ਜਿਹੀ, ਬਣ ਜੂ ਗੱਲ।
ਗਲੂਗੀ ਦਾਲ ਮੈਨੂੰ ਤਾਂ ਲੱਗਦਾ। ਚੱਲ ਕੋਈ ਨਾ, ਅੱਜ ਤਾਂ ਟੱਪ ਗਈਆਂ, ਕੱਲ ਨੂੰ ਨਹੀਂ ਟੱਪਣ ਦਿੰਦਾ।
ਨਹੀਂ, ਅੱਜ ਮੈਨੂੰ ਕੁੱਟ ਹੀ ਦੇਣ ਦਿੰਦੀ, ਕੁੱਟ ਦਿੰਦੀ ਵਧੀਆ ਸੀ, ਸੁਧਰ ਜਾਂਦਾ ਇਹ।
ਨਹੀਂ ਰਣਜੀਤ, ਇਹਦੇ ਸੜੇ ਹੋਏ ਦੇ ਕੀ ਆਪਾਂ ਮੂੰਹ ਲੱਗਣਾ, ਐਵੇਂ ਲੋਕ ਗੱਲਾਂ ਬਣਾਉਂਦੇ ਨੇ ਮਾੜੀ ਮਾੜੀ ਗੱਲ ਪਿੱਛੇ। ਬੇਸ਼ਰਮ ਬੰਦਾ ਇਹ, ਇਹਨੂੰ ਕਿੰਨਾ ਕੁ ਕੁੱਟੀ ਜਾਵਾਂਗੇ ਆਪਾਂ।
ਨਹੀਂ, ਮੇਰੀ ਗੱਲ ਸੁਣ, ਜੇ ਲੋਕਾਂ ਦੀਆਂ ਗੱਲਾਂ ਤੋਂ ਡਰ ਗਏ ਨਾ, ਫੇਰ ਨਹੀਂ ਇਹ ਲੋਟ ਆਉਂਦਾ ਬੰਦਾ। ਦੇਖ ਲੈ।
ਬਾਈ ਲੈਣੇ ਆਪਾਂ ਨੂੰ ਅਗਲਾ ਐ ਕਹੂਗਾ ਵੀ ਇਹ ਕੀ ਦੁਪਹਿਰੇ ਦੁਪਹਿਰੇ ਡੋਡੇ ਲੈਣ ਗਏ ਅਸੀਂ ਖੇਤ, ਵੀ ਜਦੋਂ ਪਤਾ ਵੀ ਉਹ ਬੰਦਾ ਉੱਥੇ ਬੈਠਾ।
ਨਹੀਂ, ਆਪਾਂ ਤਾਂ ਹੁਣ ਆਪਦਾ ਸਬਜ਼ੀ ਤੋਂ ਨਹੀਂ, ਆਪਾਂ ਨੂੰ ਕਿ ਸੁਪਨੇ ਆਉਂਦੇ ਸੀ ਵੀ ਚੌਰਾ ਇੱਥੇ ਬੈਠਾ ਹੈ। ਮੈਨੂੰ ਤਾਂ ਐ ਸੀ ਘਰੇ ਕਿਤੇ ਮਰਦਾ ਹੋਊਗਾ, ਥਾਈ ਥੂਈ ਤੇ ਬੈਠਾ ਹੋਊਗਾ।
ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਰਿਹਾ ਹੈਗਾ, ਇਹ ਤਾਂ ਆਉਂਦੀ ਜਾਂਦੀ ਤੀਵੀਂ ਨੂੰ ਛੇੜਨਾ ਹੀ ਛੇੜਨਾ ਇਹਨੇ ਤਾਂ।
ਨਹੀਂ, ਅੱਜ ਤਾਂ ਮੈਂ ਸਮਾਰ ਕੇ ਖੜਕਾਉਣਾ ਸੀਗਾ।
ਆ ਜਾ, ਨਹੀਂ ਆ ਜਾ।